ਇਕੱਲਾ ਮੈਂ ਨਹੀਂ ਇੱਕ ਹੋਰ ਚਿਹਰਾ ਉਦਾਸ ਹੋਵੇਗਾ, ਇਕੱਲਾ ਮੈਂ ਨਹੀਂ ਇੱਕ ਹੋਰ ਚਿਹਰਾ ਉਦਾਸ ਹੋਵੇਗਾ। ਉਹਦੇ ਦਿਲ ਤੇ ਮੁਹੱਬਤ ਦਾ, ਉਹਦੇ ਦਿਲ ਤੇ ਮੁਹੱਬਤ ਦਾ ਅਜੇ ਵੀ ਵਾਸ ਹੋਵੇਗਾ, ਉਹਦੇ ਦਿਲ ਤੇ ਮੁਹੱਬਤ ਦਾ ਅਜੇ ਵੀ ਵਾਸ ਹੋਵੇਗਾ। ਸਵਾਗਤ, ਮੈਂ ਰੀਨਾ ਸੁਮਨ ਤੁਹਾਡੇ ਆਪਣੇ ਸਾਹਿਤਿਕ ਪ੍ਰੋਗਰਾਮ ਜਿਸ ਦਾ ਨਾਮ ਹੈ Shabad Lok ਲੈ ਕੇ ਹਾਜ਼ਰ ਹਾਂ। ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋਏ ਹਾਂ ਸਾਡੇ ਅੱਜ ਦੇ ਇੱਕ ਹੋਰ ਖਾਸ ਮਹਿਮਾਨ ਨੂੰ ਲੈ ਕੇ ਆਪਣੇ ਇਸ ਪ੍ਰੋਗਰਾਮ ਦੇ ਵਿੱਚ। ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਅਕਸਰ ਵੀ ਅਸੀਂ ਕਿਤੇ ਵੀ ਚਲੇ ਜਾਈਏ, ਜਿਹੜੀਆਂ ਸਾਡੀਆਂ ਜੜ੍ਹਾਂ ਨੇ ਉਹ ਸਾਡੇ ਆਪਣੇ ਘਰ ਦੇ ਨਾਲ ਜੁੜੀਆਂ ਰਹਿੰਦੀਆਂ ਨੇ, ਤੇ ਬਹੁਤ ਸਾਰੇ ਅਜਿਹੇ ਸਾਡੇ ਪੰਜਾਬੀ ਨੇ ਜੋ ਕਿ ਰੋਜ਼ੀ ਰੋਟੀ ਦੀ ਖਾਤਰ ਜਾਂ ਕਿਸੇ ਹੋਰ ਕਾਰਨ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਵਸ ਜਾਂਦੇ ਨੇ, ਪਰ ਪੰਜਾਬ ਦੀ ਖਿੱਚ ਉਹਨਾਂ ਨੂੰ ਹਮੇਸ਼ਾ ਆਪਣੇ ਵੱਲਾਂ ਖਿੱਚ ਲਿਆਂਦੀ ਆ। ਸੋ ਸਾਡੇ ਬਹੁਤ ਸਾਰੇ ਸਾਹਿਤਕਾਰ ਵਿਦੇਸ਼ਾਂ ਦੀ ਧਰਤੀ ਤੇ ਰਹਿਣ ਦੇ ਬਾਵਜੂਦ ਵੀ ਆਪਣੇ ਪੰਜਾਬ ਪਰਤਦੇ ਨੇ, ਆਪਣੇ ਪਰਿਵਾਰ ਨੂੰ ਮਿਲਦੇ ਨੇ, ਆਪਣੇ ਸਾਹਿਤਿਕ ਜਿਹੜੇ ਪਰਿਵਾਰ ਹੁੰਦੇ ਨੇ, ਸਾਹਿਤਿਕ ਸਭਾਵਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਮਿਲਦੇ ਨੇ। ਆਪਣੀਆਂ ਜੋ ਦਿਲ ਦੀਆਂ ਗਹਿਰਾਈਆਂ ਤੋਂ ਜੋ ਉਹਨਾਂ ਦੇ ਹਾਵ ਭਾਵ ਨਿਕਲਦੇ ਨੇ ਨਾ, ਸਾਹਿਤ ਦੀ ਮਾਲਾ ਵਿੱਚ ਪਰੋ ਕੇ ਫਿਰ ਉਹ ਸਾਹਮਣੇ ਲੈ ਕੇ ਆਉਂਦੇ ਨੇ, ਉਹਨਾਂ ਦੇ ਨਾਲ ਸ਼ੇਅਰ ਕਰਦੇ ਨੇ ਆਪਣੇ ਦਿਲ ਦੇ ਉਹਨਾਂ ਜਜ਼ਬਾਤਾਂ ਨੂੰ। ਤੇ ਅੱਜ ਵੀ ਸਾਡੇ ਅਜਿਹੇ ਹੀ ਮਹਿਮਾਨ ਸਾਡੇ ਵਿਚਕਾਰ ਆਣ ਪਹੁੰਚੇ ਨੇ ਦੋ, ਜੋ ਕਿ ਵਿਦੇਸ਼ ਦੀ ਧਰਤੀ ਤੋਂ ਪੰਜਾਬ ਆਏ ਸੀ, ਪਰ ਅਸੀਂ ਉਹਨਾਂ ਨੂੰ ਵਾਪਸ ਨਹੀਂ ਜਾਣ ਦਿੱਤਾ ਵੀ ਪਹਿਲਾਂ ਸਾਡੇ ਸਟੂਡੀਓ 'ਚ ਆਓ ਤੇ ਸਾਡੇ ਦਰਸ਼ਕਾਂ ਦੇ ਰੂਬਰੂ ਜਿਹੜਾ ਆ ਤੁਸੀਂ ਜ਼ਰੂਰ ਹੋਣਾ। ਸੋ ਮੇਰੀ ਮੁਰਾਦ ਸਾਡੇ ਅੱਜ ਦੇ ਮਹਿਮਾਨ ਮੁਰੀਦ ਸੰਧੂ ਜੀ ਤੋਂ। ਸੋ ਸਰ, ਤੁਹਾਡਾ ਨਿੱਘਾ ਸਵਾਗਤ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਇੱਥੇ ਸਮਾਂ ਦਿੱਤਾ, ਬੁਲਾਇਆ, ਦਰਸ਼ਕਾਂ ਦੇ ਰੂਬਰੂ ਕਰਵਾਇਆ।
ਜੀ ਜੀ ਮੁਰੀਦ ਜੀ, ਜੇ ਗੱਲ ਕੀਤੀ ਜਾਵੇ ਤਾਂ ਤੁਸੀਂ ਕੈਨੇਡਾ ਦੀ ਧਰਤੀ ਤੇ ਬਹੁਤ ਹੀ ਖੂਬਸੂਰਤ ਸ਼ਹਿਰ ਬਰੈਂਪਟਨ ਦੇ ਵਿੱਚ ਆਪਣੇ ਪਰਿਵਾਰ ਸਮੇਤ ਰਹਿ ਰਹੇ ਹੋ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਸੀ।
ਹਾਂਜੀ
ਜੇ ਦੇਖਿਆ ਜਾਵੇ ਕਿ ਕਾਫੀ ਲੰਮੇ ਅਰਸੇ ਤੋਂ ਉੱਥੇ ਰਹਿ ਰਹੇ ਹੋ, ਪੰਜਾਬ ਵੀ ਆਉਣ ਜਾਣ ਲੱਗਾ ਰਹਿੰਦਾ, ਤੇ ਇਸ ਵਾਰੀ ਪੰਜਾਬ ਆਉਣ ਦਾ ਸਬੱਬ ਕਿਸ ਤਰ੍ਹਾਂ ਬਣਿਆ?
ਹਾਂਜੀ ਹਾਂਜੀ। ਇਸ ਵਾਰੀ ਕਾਫੀ ਲੰਮਾ ਅਰਸਾ ਹੋ ਗਿਆ ਸੀ ਕਿ ਗੇੜਾ ਨਹੀਂ ਸੀ ਵੱਜਿਆ, ਕੁਛ ਕਰੋਨਾ ਦੇ ਕਰਕੇ ਅਤੇ ਕੁਛ ਹੋਰ ਨਿੱਜੀ ਚੀਜ਼ਾਂ ਹੋ ਜਾਂਦੀਆਂ, ਅਤੇ ਕੁਛ ਦੋਸਤਾਂ ਦੀ ਖਿ ਖਿੱਚ ਸੀਗੀ, ਸਪੈਸ਼ਲੀ ਕਿਤਾਬਾਂ ਵਾਲੇ, ਸਾਹਿਤ ਵਾਲੇ ਜਿੰਨੇ ਕੁ ਦੋਸਤ ਨੇ ਮੇਰੇ, ਬਹੁਤੇ ਇੱਧਰ ਨੇ, ਅਤੇ ਪਰਿਵਾਰ ਨੂੰ ਮਿਲਣ ਦੀ ਖਿੱਚ ਵੀ ਰਹਿੰਦੀ ਆ ਹਮੇਸ਼ਾ, ਫਿਰ ਜੱਦੀ ਪਿੰਡ ਆ, ਉੱਥੇ ਆਉਣ ਦੀ ਖਿੱਚ ਬਣੀ ਰਹਿੰਦੀ ਆ।
ਹੂੰ ਜੀ ਹੂੰ ਜੀ ਹੂੰ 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 ਜੀ
ਤਾਂ ਇਹ ਸਾਰਾ ਕੁਛ ਰਲਵਾਂ ਮਿਲਵਾਂ ਜਿਹਾ ਹੀ ਸੀਗਾ ਕਿ ਇਸ ਵਾਰੀ ਪੰਜਾਬ ਆਉਣ ਦਾ ਸਬੱਬ ਬਣਿਆ।
ਜੀ। ਜਿਸ ਤਰ੍ਹਾਂ ਤੁਸੀਂ ਜ਼ਿਕਰ ਹੀ ਕਰ ਦਿੱਤਾ ਕਿ ਪੰਜਾਬ ਇੱਕ ਖੂਬਸੂਰਤ ਪਿੰਡ ਦੇ ਵਿੱਚ ਤੁਹਾਡਾ ਪਰਿਵਾਰ ਰਹਿ ਰਿਹਾ, ਉਸ ਬਾਰੇ ਵੀ ਗੱਲ ਕਰਾਂਗੇ।
ਹਾਂਜੀ
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਸਾਹਿਤਿਕ ਪ੍ਰੋਗਰਾਮ ਦੀ ਸ਼ੁਰੂਆਤ ਹੈ ਤੁਹਾਡੀ ਇੱਕ ਗਜ਼ਲ ਦੇ ਨਾਲ ਹੋ ਜਾਏ ਤਾਂ ਸਾਡੇ ਇਸ ਪ੍ਰੋਗਰਾਮ ਨੂੰ ਹੋਰ ਵੀ ਚਾਰ ਚੰਨ ਲੱਗ ਜਾਣਗੇ।
ਹਾਂਜੀ, ਜ਼ਰੂਰ, ਮੈਂ ਤੁਹਾਨੂੰ ਇੱਕ ਗਜ਼ਲ ਦੇ ਕੁਛ ਸ਼ੇਅਰ ਸੁਣਾਉਣਾ।
ਜੀ, ਇਰਸ਼ਾਦ।
ਚੰਨ ਦੀ ਚਮਕ ਤੋਂ ਵਾਪਸ ਆ ਕੇ ਮੁੜ ਮਿੱਟੀ ਨੂੰ ਫੋਲ ਰਿਹਾ ਹਾਂ।
ਹੂੰ ਹੂੰ
ਚੰਨ ਦੀ ਚਮਕ ਤੋਂ ਵਾਪਸ ਆ ਕੇ ਮੁੜ ਮਿੱਟੀ ਨੂੰ ਫੋਲ ਰਿਹਾ ਹਾਂ, ਜਿਹਨੂੰ ਭੁੱਲ ਕੇ ਭੇੜ ਗਿਆ ਸਾਂ ਉਹੀ ਬੂਹਾ ਖੋਲ ਰਿਹਾ ਹਾਂ।
ਹੂੰ ਮੁੜ ਮਿੱਟੀ ਨੂੰ ਫੋਲ ਰਿਹਾ। ਹੂੰ ਹੂੰ ਖੋਲ ਰਿਹਾ, ਬਹੁਤ ਖੂਬ ਜੀ।
ਇਹ ਬਨਵਾਸ ਮੇਰੇ ਪੈਰਾਂ ਦਾ ਹੋ ਜਾਣਾ ਏ ਰਾਮ ਤੋਂ ਲੰਮਾ।
ਹੂੰ ਹੂੰ ਬਨਵਾਸ ਮੇਰੇ ਪੈਰਾਂ ਦਾ, ਨਾਮ ਤੋਂ ਲੰਮਾ।
ਇਹ ਬਨਵਾਸ ਮੇਰੇ ਪੈਰਾਂ ਦਾ ਹੋ ਜਾਣਾ ਏ ਰਾਮ ਤੋਂ ਲੰਮਾ, ਦਸ਼ਰਥ ਦੇ ਹੈ ਮਨ ਵਿੱਚ ਖੇੜਾ, ਪਰ ਮੈਂ ਥੋੜਾ ਡੋਲ ਰਿਹਾ ਹਾਂ।
ਹੂੰ ਹੂੰ ਹੂੰ
ਆਹ ਸ਼ੇਰ ਦੇਖਿਓ, ਇਹ ਵਿਦੇਸ਼ ਜਾਣ ਨੂੰ ਹੀ ਹੈ ਕਿ ਰੋਜੀ ਰੋਟੀ ਦਾ ਚੱਕਰ ਜਾਂ ਰੋਜੀ ਰੋਟੀ ਦਾ ਚੱਕਰ ਜਾਂ ਮਨ ਲਈ ਕੋਈ ਟਿਕਾ ਲੱਭਣਾ ਸੀ, ਬੇਗਾਨੀ ਧਰਤੀ ਤੇ ਬੈਠਾ ਕਿਹੜਾ ਸੱਚ ਟਟੋਲ ਰਿਹਾ ਹਾਂ।
ਜੀ ਸ਼ਾਇਦ। ਹੂੰ ਹੂੰ ਦਾ ਚੱਕਰ ਚ। ਹੂੰ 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 ਹੂੰ
ਇਸੇ ਗਜ਼ਲ ਦਾ ਆਖਰੀ ਸ਼ੇਰ ਹੈ ਕਿ ਤੇਰੀ ਮਿੱਟੀ ਦੇ ਵਿੱਚ ਪਲ ਕੇ ਫੁੱਲ ਕੇ ਫਲ ਕੇ ਟੁੱਟ ਕੇ ਗਲ ਕੇ, ਤੇਰੀ ਮਿੱਟੀ ਦੇ ਵਿੱਚ ਪਲ ਕੇ ਫੁੱਲ ਕੇ ਫਲ ਕੇ ਟੁੱਟ ਕੇ ਗਲ ਕੇ ਕਿਸੇ ਕਿਨਾਰੇ ਜਾ ਲੱਗਣਾ ਸੀ, ਮੈਂ ਉਹ ਸ਼ਖਸ ਮਧੋਲ ਰਿਹਾ ਹਾਂ, ਜਿਹਨੂੰ ਭੁੱਲ ਕੇ ਭੇੜ ਗਿਆ ਸਾਂ ਉਹੀ ਬੂਹਾ ਖੋਲ ਰਿਹਾ ਹਾਂ।
ਜੀ। ਹੂੰ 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 ਜੀ। ਹੂੰ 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 ਬੂਹਾ ਖੋਲ੍ਹ ਲਿਆ। ਸੋ ਬਹੁਤ ਖੂਬ, ਤੁਸੀਂ ਆਪਣੇ ਦਿਲ ਦੇ ਜਜ਼ਬਾਤਾਂ ਨੂੰ ਇਸ ਗਜ਼ਲ ਦੇ ਵਿੱਚ ਜਿਹੜਾ ਸਾਡੇ ਰੂਬਰੂ ਕੀਤਾ, ਸਾਡੇ ਦਰਸ਼ਕਾਂ ਦੇ ਰੂਬਰੂ ਹੋਏ ਹੋ, ਤਾਂ ਬਹੁਤ ਅੱਛਾ ਲੱਗਿਆ। ਮੁਰੀਦ ਜੀ, ਗੱਲ ਕੀਤੀ ਜਾਵੇ ਜਿਸ ਤਰ੍ਹਾਂ ਤੁਸੀਂ ਆਪਣੇ ਪਰਿਵਾਰਕ ਪਿਛੋਕੜ ਦੀ ਗੱਲ ਕਰ ਲਈਏ ਹੈ ਨਾ, ਕਿ ਤੁਸੀਂ ਦੱਸਿਆ ਕਿ ਪੰਜਾਬ ਦੇ ਵਿੱਚ ਤੁਹਾਡੇ ਪੇਰੈਂਟਸ ਇੱਥੇ ਹੀ ਵਸੇ ਹੋਏ ਨੇ ਪਿੰਡ ਦੇ ਵਿੱਚ, ਤੇ ਉਹ ਵੀ ਅਸੀਂ ਚਾਹੁੰਦੇ ਹਾਂ ਕਿ ਆਪਣੇ ਪਰਿਵਾਰਕ ਪਿਛੋਕੜ ਬਾਰੇ ਵੀ ਤੁਸੀਂ ਸਾਡੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰੋ।
ਹਾਂਜੀ ਹਾਂਜੀ
ਕਿੱਥੋਂ ਤੁਸੀਂ ਆਪਣੀ ਮੁੱਢਲੀ ਸਿੱਖਿਆ ਹਾਸਲ ਕੀਤੀ, ਕਿਵੇਂ ਵਿਦੇਸ਼ ਜਾਣ ਦਾ ਸਬੱਬ ਬਣਿਆ?
ਹਾਂਜੀ ਮੇਰਾ ਪਿੰਡ ਜ਼ਿਲ੍ਹਾ ਮੋਗਾ, ਪਿੰਡ ਸੱਦਾ ਸਿੰਘ ਵਾਲਾ, ਔਰ ਪਿੰਡ ਦੇ ਪ੍ਰਾਇਮਰੀ ਮਿਡਲ ਸਕੂਲ ਤੋਂ ਹੀ ਪੜ੍ਹਿਆ, ਔਰ ਉਸ ਤੋਂ ਬਾਅਦ ਖਾਲਸਾ ਸਕੂਲ ਮੋਗਾ ਤੋਂ ਸਾਇੰਸ ਨਾਲ ਟਵੈਲਥ ਕੀਤੀ, ਐਂਡ ਉਸ ਤੋਂ ਬਾਅਦ ਬੀਟੈਕ ਇੰਜੀਨੀਅਰਿੰਗ ਦੀ ਸਟੱਡੀ ਕਰਕੇ ਅਤੇ ਇਹਦੇ ਨਾਲ ਨਾਲ ਹੀ ਫਿਰ ਲਿਟਰੇਚਰ ਦਾ ਚੱਲਦਾ ਰਿਹਾ ਸਾਰਾ।
ਜੀ। ਹੂੰ ਜੀ। ਹੂੰ
ਕਿੱਸੇ ਪੜ੍ਹਨੇ, ਹੁਣ ਸਿੱਖ ਇਤਿਹਾਸ ਦੀਆਂ ਕਹਾਣੀਆਂ, ਸਾਖੀਆਂ, ਰਮਾਇਣ, ਗੀਤਾ ਦਾਦਾ ਜੀ ਨੇ ਮੈਨੂੰ ਸੁਣਾਉਣੀ ਵੀ ਔਰ ਮੇਰੇ ਲਈ ਉਹਨਾਂ ਨੇ ਕਿਤਾਬਾਂ ਲਿਆਉਣੀਆਂ ਕਿ ਮੈਨੂੰ ਸੁਣਾ ਪੜ੍ਹ ਕੇ।
ਹੂੰ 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 ਹੂੰ
ਉਹ ਸਾਰਾ ਚੱਲਦਾ ਚੱਲਦਾ ਫਿਰ ਸਿਸਟਮ ਸਾਰਾ ਨਾਨਕ ਸਿੰਘ, ਅੰਮ੍ਰਿਤਾ, ਸ਼ਿਵ ਇੱਧਰ ਨੂੰ ਚੱਲ ਗਿਆ।
ਹੂੰ ਹੂੰ ਅ, ਜਿੱਦਾਂ ਤੁਸੀਂ ਦੱਸਿਆ ਵੀ ਘਰ ਦੇ ਵਿੱਚ ਹੀ ਸਾਹਿਤਿਕ ਮਾਹੌਲ ਸੀ, ਤੁਸੀਂ ਉੱਧਰੋਂ ਦੇਖ ਕੇ ਹੀ ਅ, ਸਾਹਿਤ ਵੱਲ ਨੂੰ ਖਿੱਚੇ ਗਏ ਹੈ ਨਾ। ਜਿਸ ਤਰ੍ਹਾਂ ਤੁਸੀਂ ਦਾਦਾ ਜੀ ਦਾ ਜ਼ਿਕਰ ਕੀਤਾ ਕਿ ਘਰ ਦੇ ਵਿੱਚ ਅਕਸਰ ਹੀ ਉਹ ਲੈ ਕੇ ਆਉਂਦੇ ਸੀਗੇ ਨਾਵਲ ਜਾਂ ਹੋਰ ਰਚਨਾਵਾਂ, ਤੇ ਤੁਸੀਂ ਪੜ੍ਹਦੇ ਸੀ।
ਹਾਂਜੀ ਹਾਂਜੀ ਹਾਂਜੀ
ਤੇ ਹੋਰ ਤੁਸੀਂ ਕਿਹਨਾਂ ਤੋਂ ਪ੍ਰੇਰਿਤ ਹੋ ਕੇ ਜਿੱਦਾਂ ਲਿਖਣ ਵੱਲ ਤੁਹਾਡਾ ਝੁਕਾਅ ਹੋਇਆ, ਤੁਹਾਨੂੰ ਵੀ ਲੱਗਿਆ ਕਿ ਵੀ ਮੇਰੇ ਹੱਥ ਵਿੱਚ ਵੀ ਕਲਮ ਹੋਣੀ ਚਾਹੀਦੀ ਹੈ ਤੇ ਮੈਂ ਵੀ ਆਪਣੇ ਜਜ਼ਬਾਤਾਂ ਨੂੰ ਇਸੇ ਤਰ੍ਹਾਂ ਪੰਨੇ ਤੇ ਉਤਾਰਨਾ?
ਅਖਬਾਰ ਦੇ ਵਿੱਚ ਨਾ ਇੱਕ ਉਹ ਐਤਵਾਰ ਨੂੰ ਸੈਕਸ਼ਨ ਆਉਂਦਾ ਸੀ ਜਿਹਦੇ ਵਿੱਚ ਸਾਹਿਤ ਦੀਆਂ ਵੰਨਗੀਆਂ ਹੁੰਦੀਆਂ ਸੀ, ਅਤੇ ਪਿੰਡ ਅਖਬਾਰ ਨਹੀਂ ਸੀ ਲੱਗਾ ਹੁੰਦਾ, ਅਤੇ ਮੈਂ ਆਪਣੀ ਭੂਆ ਹੁਣਾਂ ਕੋਲੇ ਸ਼ਹਿਰ ਜਾਣਾ, ਜਦੋਂ ਵੀ ਮੈਂ ਥੋੜ੍ਹੀ ਦੇਰ ਬਾਅਦ ਜਾਣਾ ਤਾਂ ਮੈਂ ਸਾਰੇ ਐਤਵਾਰ ਵਾਲੇ ਅਖਬਾਰ ਕੱਢ ਕੱਢ ਕੇ ਪਿੰਡ ਲੈ ਆਉਣੇ ਅਤੇ ਮੈਂ ਉਹਨਾਂ ਨੂੰ ਹੌਲੀ ਹੌਲੀ ਪੜ੍ਹਦੇ ਰਹਿਣਾ, ਅਤੇ ਉਹਨਾਂ ਨਾਲ ਨਾ ਮੇਰਾ ਬਹੁਤ ਸੋਹਣਾ ਟੱਚ ਰਲਿਆ ਕਿ ਮੈਂ ਵੀ ਇੱਦਾਂ ਦਾ ਲਿਖ ਸਕਦਾ।
ਜੀ ਜੀ। ਹੂੰ ਹੂੰ ਜੀ। ਹਾਂ। ਜੀ। ਜੀ।
ਅਤੇ ਮੈਂ ਆਪਣੀ ਉਹ ਸਕੂਲ ਵਾਲੀ ਕਾਪੀ ਦੇ ਵਿੱਚ ਹੀ ਲਿਖਦਾ ਰਹਿੰਦਾ, ਕਦੇ ਕਿਸੇ ਨੂੰ ਪੜ੍ਹਾਇਆ ਨਹੀਂ ਸੀ।
ਹੂੰ
ਫਿਰ ਕਾਲਜ ਦੇ ਵਿੱਚ ਜਦੋਂ ਫੰਕਸ਼ਨ ਹੋਣੇ, ਸੱਭਿਆਚਾਰਕ ਫੰਕਸ਼ਨ ਐਂਡ ਹੋਰ, ਉਹਨਾਂ ਵਿੱਚ ਮੈਨੂੰ ਕਵਿਤਾ ਬੋਲਣ ਲਈ ਕਹਿਣਾ ਉਹਨਾਂ ਨੇ, ਤਾਂ ਮੈਂ ਫਿਰ ਉੱਥੇ ਆਪਣੀਆਂ ਲਿਖਣੀਆਂ ਕਵਿਤਾਵਾਂ ਬੋਲਣ ਲੱਗ ਗਿਆ।
ਹੂੰ ਜੀ। ਹੂੰ।
ਦੋਸਤਾਂ ਨੇ ਬਹੁਤ ਸਾਥ ਦਿੱਤਾ।
ਜੀ।
ਫਿਰ ਅਸੀਂ ਇੱਕ ਮੈਗਜ਼ੀਨ ਕੱਢਿਆ ਹੋਸਟਲ 'ਚੋਂ, ਸੈਕਿੰਡ ਹੋਮ, ਉਹਦੇ ਵਿੱਚ ਮੈਂ ਪਬਲਿਸ਼ ਹੋਣ ਲੱਗ ਗਿਆ ਅਤੇ ਇੱਦਾਂ ਹੀ ਫਿਰ ਚੱਲਦਾ ਰਿਹਾ ਸਿਸਟਮ ਹੌਲੀ ਹੌਲੀ ਅਤੇ ਕਿਤਾਬਾਂ ਵੱਲ ਨੂੰ ਆ ਗਏ।
ਹੂੰ। ਜੀ। ਹਾਂ। ਹੂੰ। ਆ ਗਏ, ਅ, ਕਿਤਾਬਾਂ ਵੱਲ ਨੂੰ ਆ ਗਏ ਤੇ ਮੈਨੂੰ ਲੱਗਦਾ ਵੀ ਕਿਤਾਬਾਂ ਦੀ ਵੀ ਜਿਹੜੀ ਗੱਲ ਆ ਉਹ ਕਰ ਲੈਣੀ ਚਾਹੀਦੀ ਹੈ।
ਹਾਂਜੀ, ਜ਼ਰੂਰ।
ਤੇ ਹੁਣ ਤੱਕ ਕਿੰਨੀਆਂ ਕੁ ਰਚਨਾਵਾਂ ਨੇ ਤੇ ਕਿੰਨੀਆਂ ਕੁ ਪੁਸਤਕਾਂ ਨੇ ਜੋ ਤੁਸੀਂ ਲੋਕਾਰਪਣ ਕਰ ਚੁੱਕੇ ਹੋ?
ਪਹਿਲੀ ਗਜ਼ਲ ਦੀ ਪੁਸਤਕ ਸੀ ਲੋ, ਉਹ ਚੇਤਨਾ ਪ੍ਰਕਾਸ਼ਨ ਤੋਂ ਛਪੀ, ਐਂਡ ਉਸ ਤੋਂ ਬਾਅਦ ਦੀਆਂ ਦੋ ਕਿਤਾਬਾਂ ਊੜਾ ਪਬਲੀਕੇਸ਼ਨ ਤੋਂ ਛਪੀਆਂ।
ਜੀ। ਜੀ। ਜੀ।
ਔਰ ਬਹੁਤ ਪਿਆਰੀ ਗੱਲ ਮੈਨੂੰ ਇਹ ਲੱਗਦੀ ਹੈ ਕਿ ਮੈਂ ਉਹ ਉਮੀਦ ਨਹੀਂ ਸੀ ਕੀਤੀ ਕਿ ਮੇਰੀਆਂ ਕਵਿਤਾਵਾਂ ਨੂੰ ਇੰਨੇ ਪਾਠਕ ਮਿਲਣਗੇ ਔਰ ਨਵੀਆਂ ਕਿਤਾਬਾਂ ਨੂੰ ਬਹੁਤ ਪਾਠਕਾਂ ਵੱਲੋਂ ਪਿਆਰ ਮਿਲ ਰਿਹਾ।
ਹੂੰ। ਹੂੰ। ਜੀ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਤੁਹਾਡੀਆਂ ਕਿਤਾਬਾਂ ਤਿੰਨ ਜਿਹੜੀਆਂ ਨੇ ਤੁਸੀਂ ਲੋਕਾਰਪਣ ਕਰ ਚੁੱਕੇ ਹੋ, ਕਾਫੀ ਰਚਨਾਵਾਂ ਸਾਡੇ ਪਾਠਕਾਂ ਦੇ, ਸਾਡੇ ਦਰਸ਼ਕਾਂ ਦੇ ਰੂਬਰੂ ਕੀਤੀਆਂ ਹੋਈਆਂ ਨੇ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਗੱਲ ਕੀਤੀ ਜਾਵੇ ਤੁਹਾਡੀਆਂ, ਅਕਸਰ ਅਸੀਂ ਦੇਖਦੇ ਹਾਂ ਕਿ ਕਿਤਾਬਾਂ ਦੇ ਜਿਹੜੇ ਕਵਰ ਪੇਜ ਨੇ ਥੋੜ੍ਹੇ ਜਿਹੇ ਸਾਨੂੰ ਕਈ ਵਾਰੀ ਵੱਖ ਲੱਗਦੇ ਨੇ, ਪਰ ਤੁਹਾਡੀਆਂ ਕਿਤਾਬਾਂ ਦੇ ਇੱਕ ਦੋ ਜਿਹੜੇ ਕਵਰ ਨੇ ਮੈਨੂੰ ਕਾਫੀ ਵੱਖ ਲੱਗੇ। ਗੱਲ ਕੀਤੀ ਜਾਵੇ ਬੜੇ ਸਾਲ ਹੋ ਗਏ, ਇਹਦਾ ਕਵਰ ਪੇਜ ਹੀ ਦੇਖਿਆ ਜਾਵੇ ਤਾਂ ਇਹਦੀ ਬੈਕ ਸਾਈਡ ਤੋਂ ਜਦੋਂ ਮੈਂ ਦੇਖਿਆ ਤਾਂ ਮੈਨੂੰ ਕਾਫੀ ਵਖਰੇਵਾਂ ਜਿਹਾ ਲੱਗਿਆ ਬਾਕੀਆਂ ਕਿਤਾਬਾਂ ਦੇ ਮੁਕਾਬਲੇ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ?
ਇਹਦਾ ਮੈਂ ਸਾਰਾ ਕ੍ਰੈਡਿਟ ਜੇ ਦੇਣਾ ਚਾਹਾਂ ਤਾਂ ਊੜਾ ਪਬਲੀਕੇਸ਼ਨ ਵਾਲੇ ਦੋਸਤਾਂ ਨੂੰ ਹੀ ਦੇਵਾਂਗਾ।
ਜੀ।
ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ, ਜੋ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮੈਨੂੰ ਕੁਛ ਅਲੱਗ ਅਗਰ ਤੁਸੀਂ ਦੇ ਸਕਦੇ ਹੋ, ਤਾਂ ਉਹਨਾਂ ਨੇ ਬਹੁਤ ਮਿਹਨਤ ਕੀਤੀ ਇਸ ਚੀਜ਼ 'ਤੇ ਅਤੇ ਮੈਨੂੰ ਕੁਛ ਅਲੱਗ ਦਿੱਤਾ ਜਿਹੜਾ ਮੈਨੂੰ ਚੰਗਾ ਲੱਗਿਆ, ਅਤੇ ਤਾਂ ਹੀ ਮੈਂ ਅਗਲੀ ਕਿਤਾਬ ਵੀ ਉਹਨਾਂ ਤੋਂ ਹੀ ਕਰਵਾਉਣ ਚਾਹਾਂਗਾ।
ਹੂੰ। ਹੂੰ। ਜੀ। ਹੂੰ। ਜੀ। ਹਾਂ ਜੀ, ਕਿਉਂਕਿ ਕਈ ਵਾਰੀ ਹੁੰਦਾ ਹੈ ਕਿ ਜੋ ਅਸੀਂ ਸਾਹਮਣੇ ਦੇਖਦੇ ਹਾਂ ਕੋਈ ਚੀਜ਼ ਸਾਨੂੰ ਅਟਰੈਕਟ ਕਰਦੀ ਹੈ ਨਾ, ਤੇ ਆਪਣੇ ਆਪ ਦਿਲ ਕਰਦਾ ਦੇਖਣ ਨੂੰ ਕਿ ਇਹਦੇ ਵਿੱਚ ਹੈ ਕੀ ਆ, ਹਨਾ?
ਹਾਂਜੀ
ਉਹ ਇੱਕ ਉਤਸੁਕਤਾ ਜਿਹੜੀ ਆ ਉਹ ਬਣ ਜਾਂਦੀ ਹੈ ਇਨਸਾਨ ਦੀ। ਸੰਧੂ ਸਾਹਿਬ, ਇਸੇ ਤਰ੍ਹਾਂ ਜੋ ਮੇਰੇ ਜ਼ਿਹਨ ਦੇ ਵਿੱਚ ਸਵਾਲ ਚੱਲ ਰਿਹਾ ਸੀ ਤੁਹਾਡੇ ਨਾਮ ਨੂੰ ਲੈ ਕੇ, ਮੁਰੀਦ ਸੰਧੂ, ਹਨਾ, ਕਿਤੇ ਨਾ ਕਿਤੇ ਮੈਨੂੰ ਇਹ ਜਿਹੜਾ ਨਾਮ ਹੈ ਉਹ ਸਾਹਿਤਿਕ ਨਾਮ ਜਾਪਿਆ ਤੇ ਮੈਨੂੰ ਲੱਗਿਆ ਵੀ ਇਹ ਗੱਲ ਵੀ ਜ਼ਰੂਰ ਸਾਂਝੀ ਕਰ ਲੈਣੀ ਚਾਹੀਦੀ ਹੈ ਕਿ ਕੀ ਤੁਹਾਡੇ ਡਾਕੂਮੈਂਟਸ ਦੇ ਵਿੱਚ ਵੀ ਤੁਹਾਡਾ ਇਹੀ ਨਾਮ ਚੱਲਦਾ ਹੈ?
ਹਾਂਜੀ। ਨਹੀਂ ਜੀ ਰੀਨਾ ਜੀ, ਇਸ ਤਰ੍ਹਾਂ ਕਿ ਡਾਕੂਮੈਂਟਸ ਦੇ ਵਿੱਚ ਮੇਰਾ ਨਾਮ ਰਣਜੋਤ ਸਿੰਘ ਆ, ਪਰ ਜਦੋਂ ਮੈਂ ਹੋਸਟਲ ਰਹਿੰਦੇ ਨੇ ਸ਼ੋਰਟ ਸਟੋਰੀ ਲਿਖਦਾ ਸੀਗਾ, ਮਿੰਨੀ ਕਹਾਣੀਆਂ, ਉਹਨਾਂ ਵਿੱਚ ਨਾ ਮੈਂ ਇੱਕ ਪਹਿਲੀ ਲਵ ਸਟੋਰੀ ਟਾਈਪ ਲਿਖਿਆ ਸੀ, ਉਹਦੇ ਵਿੱਚ ਮੇਨ ਕਰੈਕਟਰ ਦਾ ਨਾਮ ਮੁਰੀਦ ਰੱਖਿਆ ਸੀ।
ਹਾਂ। ਜੀ। ਹੂੰ। ਜੀ। ਹੂੰ। ਹੂੰ। ਜੀ।
ਉੱਥੋਂ ਸਾਰੇ ਦੋਸਤ ਜਿਹੜੇ ਕਿ ਜਿਨ੍ਹਾਂ ਨੇ ਕਹਾਣੀ ਪੜ੍ਹੀ, ਉਹ ਮੈਨੂੰ ਕਹਿਣ ਲੱਗ ਗਏ ਕਿ ਅੱਛਾ ਵੀ ਤੁਸੀਂ ਮੁਰੀਦ ਹੋ, ਤਾਂ ਮੈਨੂੰ ਇਹ ਨਾਮ ਬੜਾ ਚੰਗਾ ਲੱਗਾ।
ਹਾਂ। ਹਾਂ।
ਅਤੇ ਉਸ ਤੋਂ ਬਾਅਦ ਮੈਂ ਜਿੰਨਾ ਵੀ ਲਿਖਿਆ ਉਹਨੂੰ ਛਪਣ ਲਈ ਮੈਂ ਭੇਜਿਆ, ਉਹ ਮੁਰੀਦ ਦੇ ਨਾਮ ਹੇਠ ਹੀ ਭੇਜਿਆ।
ਹਾਂ, ਹਾਂ। ਹਾਂ। ਜੀ।
ਅਤੇ ਹੁਣ ਤਾਂ ਮੇਰੇ ਜਿੰਨੇ ਵੀ ਸਾਹਿਤਕ ਦੋਸਤ ਆ ਉਹ ਮੈਨੂੰ ਮੁਰੀਦ ਦੇ ਨਾਮ ਨਾਲ ਹੀ ਜਾਣਦੇ ਆ।
ਜੀ।
ਬਹੁਤਿਆਂ ਨੂੰ ਤਾਂ ਮੇਰਾ ਅਸਲੀ ਨਾਮ ਪਤਾ ਵੀ ਨਹੀਂ ਹੋਣਾ।
ਜੀ, ਤੇ ਕਾਫੀ ਅੱਛੀ ਇੰਟਰਸਟਿੰਗ ਸਟੋਰੀ ਆ, ਕਿਉਂਕਿ ਅਸੀਂ ਅਕਸਰ ਹੀ ਕਈ ਵਾਰੀ ਵੇਖਦੇ ਹਾਂ ਕਿ ਬਹੁਤ ਸਾਰੇ ਅਜਿਹੇ ਸਾਹਿਤਕਾਰ ਨੇ ਜੋ ਆਪਣਾ ਵੱਖਰਾ ਜਿਹੜਾ ਇੱਕ ਸਾਹਿਤਿਕ ਨਾਮ ਹੈ ਉਹ ਰੱਖ ਲੈਂਦੇ ਨੇ। ਤੇ ਵਧੀਆ ਲੱਗਿਆ ਤੁਹਾਡੀ ਸਟੋਰੀ ਜਾਣ ਕੇ ਵੀ ਕਿਸ ਤਰ੍ਹਾਂ ਤੁਹਾਡੀ ਜਿਹੜੀ ਪਹਿਲੀ ਮਿੰਨੀ ਕਹਾਣੀ ਸੀ ਉਹਦੇ ਤੋਂ ਹੀ ਤੁਹਾਡਾ ਜਿਹੜਾ ਇਹ ਨਾਮ ਆ ਚਰਚਿਤ ਬਣ ਗਿਆ।
ਹਾਂਜੀ, ਨਾਮ ਪਿਆ। ਹਾਂਜੀ
ਜੀ।
ਅ, ਇਸੇ ਤਰ੍ਹਾਂ ਜ਼ਿਕਰ ਕੀਤਾ ਜਾਵੇ, ਵਿਦੇਸ਼ ਦੀ ਧਰਤੀ ਤੇ ਕਾਫੀ ਲੰਮੇ ਅਰਸੇ ਤੋਂ ਤੁਸੀਂ ਰਹਿ ਰਹੇ ਹੋ, ਅ, ਕੀ ਵਖਰੇਵਾਂ ਲੱਗਦਾ ਹੈ ਤੁਹਾਨੂੰ ਪੰਜਾਬ ਦੇ ਵਿੱਚ ਤੇ ਵਿਦੇਸ਼ ਦੀ ਧਰਤੀ ਤੇ ਜਦੋਂ ਤੁਸੀਂ ਸਾਹਿਤ ਨੂੰ ਵੇਖਦੇ ਹੋ?
ਹਾਂਜੀ। ਜੋ ਮੈਨੂੰ ਲੱਗਿਆ ਉਹ ਇਹ ਮੈਨੂੰ ਇੱਕ ਢੰਗ ਨਾਲ, ਜੇ ਮੈਂ ਥੋੜ੍ਹਾ ਵਧੀਆ ਵਾਲੀ ਗੱਲ ਪਹਿਲਾਂ ਕਰਨੀ ਚਾਹਾਂਗਾ, ਜੋ ਮੈਂ ਉੱਥੇ ਹੋਰ ਕਮਿਊਨਿਟੀਜ਼ ਨਾਲ ਰਹਿੰਦਾ, ਉਹਨਾਂ ਨਾਲ ਵਿਚਰਦਾ, ਉਹਨਾਂ ਨਾਲ ਖਾਂਦਾ, ਤਾਂ ਮੈਨੂੰ ਇਹ ਬੜਾ ਵਧੀਆ ਲੱਗਦਾ ਹੈ ਕਿ ਮੈਨੂੰ ਉੱਥੇ ਜਾ ਕੇ ਇਹ ਮੌਕਾ ਮਿਲਿਆ, ਮੈਂ ਉਹਨਾਂ ਨੂੰ ਨੇੜੇ ਤੋਂ ਦੇਖ ਸਕਿਆ, ਉਹਨਾਂ ਦੇ ਪਹਿਰਾਵੇ ਨੂੰ, ਉਹਨਾਂ ਦੇ ਛੋਟੇ ਛੋਟੇ ਫੰਕਸ਼ਨਸ, ਉਹਨਾਂ ਦੇ ਘਰਾਂ 'ਚ ਜਾਣਾ।
ਜੀ। ਹੂੰ। ਜੀ। ਹੂੰ। ਜੀ। ਹੂੰ।
ਜੇ ਮੈਂ ਸ਼ਾਇਦ ਨਾ ਜਾਂਦਾ ਕੈਨੇਡਾ ਤਾਂ ਮੈਂ ਉਹ ਨਹੀਂ ਸੀ ਦੇਖ ਪਾਉਣਾ।
ਹੂੰ, ਹੂੰ। ਹੂੰ।
ਮੈਂ ਉਹ ਪੜ੍ਹ ਲੈਣਾ ਸੀ ਕਿਸੇ ਕਿਤਾਬ ਦੇ ਰੂਪ ਦੇ ਵਿੱਚ, ਪਰ ਮੈਂ ਦੇਖ ਨਹੀਂ ਸੀ ਸਕਦਾ।
ਜੀ। ਹੂੰ।
ਇਹ ਮੈਨੂੰ ਬਹੁਤ ਵਧੀਆ ਲੱਗਾ। ਔਰ ਜਿਹੜੀ ਉਸ ਤੋਂ ਵੀ ਵਧੀਆ ਗੱਲ ਲੱਗੀ ਕਿ ਆਪਣੇ ਨੌਜਵਾਨ ਜਦੋਂ ਉੱਥੇ ਜਾਂਦੇ ਆ, ਉਹ ਬਹੁਤ ਜਲਦੀ ਜ਼ਿੰਮੇਵਾਰ ਹੋ ਜਾਂਦੇ ਆ।
ਹੂੰ। ਹੂੰ। ਹੂੰ।
ਸਾਰੀ ਜ਼ਿੰਮੇਵਾਰੀ ਇੱਥੋਂ ਬੱਚੇ ਜਾਂਦੇ ਆ ਤਾਂ ਸਾਰੀ ਜ਼ਿੰਮੇਵਾਰੀ ਉਹ ਆਪਣੇ ਸਿਰ 'ਤੇ ਲੈਂਦੇ ਆ।
ਜੀ।
ਬਹੁਤ ਵਾਰੀ ਉਹ ਬਿਮਾਰ ਹੋ ਜਾਂਦੇ ਆ, ਉਹਨਾਂ ਨੂੰ ਪੈਸੇ ਦੀ ਜ਼ਰੂਰਤ ਹੁੰਦੀ ਆ, ਉਹ ਪੇਰੈਂਟਸ ਨੂੰ ਨਾ ਦੱਸ ਕੇ ਆਪ ਆਪਣੇ ਸਿਰ 'ਤੇ ਸਾਰੀ ਕੰਮ ਸੰਭਾਲ ਲੈਂਦੇ ਆ।
ਹੂੰ। ਹੂੰ। ਹੂੰ।
ਇਹ ਬਹੁਤ ਚੰਗੀ ਗੱਲ ਆ।
ਹੂੰ।
ਉਹ ਬੱਚੇ ਜਿਹੜੇ ਆ ਬਹੁਤ ਵੱਧ ਮਿਹਨਤ ਕਰਦੇ ਆ ਇੱਥੇ ਪੜ੍ਹਦੇ ਬੱਚਿਆਂ ਨਾਲੋਂ।
ਹੂੰ। ਜੀ। ਅ, ਤੁਸੀਂ ਜਿੱਦਾਂ ਸਟੂਡੈਂਟਸ ਦਾ ਵੀ ਜ਼ਿਕਰ ਕੀਤਾ ਆਪਣੀ ਗੱਲ ਦੇ ਵਿੱਚ, ਤੇ ਉਹ ਗੱਲ ਵੀ ਮੈਂ ਲੈ ਕੇ ਤੁਹਾਡੇ ਨਾਲ ਜ਼ਰੂਰ ਕੁਛ ਨਾ ਕੁਛ ਗੱਲ ਸਾਂਝੀ ਕਰਨੀ ਚਾਹੂੰਗੀ।
ਹਾਂਜੀ।
ਅ, ਜਿਸ ਤਰ੍ਹਾਂ ਸਾਡੇ ਬਹੁਤ ਸਾਰੇ ਅੱਜ ਨੌਜਵਾਨ ਪੀੜ੍ਹੀ ਦੇ ਬੱਚੇ ਨੇ ਜੋ ਕਿ ਵਿਦੇਸ਼ ਵੱਲ ਨੂੰ ਮੂਵ ਕਰ ਰਹੇ ਨੇ, ਜਿਹਨੂੰ ਅਸੀਂ ਬ੍ਰੇਨ ਡਰੇਨ ਕਹਿ ਰਹੇ ਹਾਂ ਅੱਜ, ਹਨਾ।
ਹਾਂਜੀ ਹਾਂਜੀ। ਹਾਂਜੀ।
ਸਾਡਾ ਕਾਫੀ ਯੂਥ ਆ ਜਿਹੜਾ ਇੱਥੋਂ ਕਾਫੀ ਅੱਛੀ ਸਟੱਡੀ ਕਰਕੇ ਵਿਦੇਸ਼ ਜਾ ਰਿਹਾ, ਤੇ ਵਿਦੇਸ਼ਾਂ ਨੂੰ ਸਾਡੀ ਉਸ ਸਟੱਡੀ ਦਾ ਜਿਹੜਾ ਫਾਇਦਾ ਹੋ ਰਿਹਾ ਆ, ਹਨਾ, ਕਿਉਂਕਿ ਟੈਲੈਂਟ ਆ ਜਿਹੜਾ ਉਹ ਸਾਡੇ ਦੇਸ਼ ਚੋਂ ਬਾਹਰ ਜਾ ਰਿਹਾ ਹੈਗਾ, ਕਿਤੇ ਨਾ ਕਿਤੇ ਉਹ ਸਾਡੀ ਤਰਾਸਦੀ ਵੀ ਹੈ।
ਵਿਦੇਸ਼ ਜਾ ਰਿਹਾ, ਬਾਹਰ ਜਾ।
ਤੇ ਇਸ ਦਾ ਕੀ ਸਾਹਿਤ ਉੱਪਰ ਵੀ ਪ੍ਰਭਾਵ ਪੈ ਰਿਹਾ ਹੈ?
ਸਾਹਿਤ ਉੱਪਰ ਇਸ ਤਰ੍ਹਾਂ ਹੈ ਜੀ, ਜੋ ਮੈਂ ਇੱਥੇ ਰਹਿ ਕੇ ਲਿਖਣਾ ਸੀਗਾ ਉਹ ਨਹੀਂ ਮੈਂ ਲਿਖੂੰਗਾ।
ਹੂੰ।
ਜਦੋਂ ਮੈਂ ਬਾਹਰ ਜਾਊਂਗਾ ਤਾਂ ਮੇਰੇ ਹਾਲਾਤ ਬਦਲ ਜਾਣਗੇ, ਮੇਰਾ ਆਲਾ ਦੁਆਲਾ ਬਦਲ ਜੂਗਾ, ਮੇਰਾ ਮਿਹਨਤ ਕਰਨ ਦਾ ਢੰਗ ਬਦਲ ਜੂਗਾ ਔਰ ਮੇਰੀ ਬੋਲੀ ਦੇ ਉੱਤੇ ਵੀ ਫਰਕ ਪਊਗਾ।
ਹੂੰ। ਹੂੰ। ਹੂੰ।
ਮੈਂ ਹੋਰ ਭਾਸ਼ਾ ਬੋਲੂੰਗਾ, ਹੋਰ ਭਾਸ਼ਾਵਾਂ ਦੇ ਲੋਕਾਂ ਨਾਲ ਸਾਰਾ ਦਿਨ ਵਿਚਰੂੰਗਾ, ਤਾਂ ਸਿੰਪਲ ਜਿਹੀ ਗੱਲ ਹੈ ਕਿ ਮੇਰੇ ਸਾਹਿਤ 'ਤੇ ਤਾਂ ਫਰਕ ਪਊਗਾ ਹੀ ਪਊਗਾ।
ਹੂੰ। ਹੂੰ। ਹੂੰ।
ਫਿਰ ਮੇਰੇ ਮਨ ਵਿੱਚ ਕਹਾਣੀਆਂ, ਮੇਰੇ ਮਨ ਵਿੱਚ ਸ਼ੇਅਰ, ਕਵਿਤਾਵਾਂ ਉਹ ਵਿਦੇਸ਼ ਨੂੰ ਲੈ ਕੇ ਹੀ ਆਉਣਗੀਆਂ, ਤੋਂ ਇੰਨਾ ਕੁ ਫਰਕ ਪੈਣਾ ਤਾਂ ਜਾਇਜ਼ ਹੀ ਹੈ।
ਹੂੰ। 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 ਜਾਇਜ਼ ਆ ਜੀ, ਬਿਲਕੁਲ। ਅ, ਇਸੇ ਤਰ੍ਹਾਂ ਸੰਧੂ ਸਾਹਿਬ, ਅਸੀਂ ਚਾਹੁੰਦੇ ਹਾਂ ਕਿ ਇੱਕ ਜਿਹੜੀ ਤੁਹਾਡੀ ਰਚਨਾ ਆ ਉਹ ਹੋਰ ਜ਼ਰੂਰ ਅ, ਸਾਡੇ ਦਰਸ਼ਕਾਂ ਦੇ ਰੂਬਰੂ ਕੀਤੀ ਜਾਵੇ।
ਹਾਂਜੀ। ਹਾਂਜੀ, ਜ਼ਰੂਰ।
ਜੀ।
ਹਾਂ, ਛੋਟੀ ਬਹਿਰ 'ਚ ਗਜ਼ਲ ਹੈ।
ਜੀ।
ਪਾਣੀ ਵਾਂਗ ਹੀ ਰੁੜਨਾ ਹੁਣ, ਪਾਣੀ ਵਾਂਗ ਹੀ ਰੁੜਨਾ ਹੁਣ, ਤੇਰੇ ਨਾਲ ਨਹੀਂ ਤੁਰਨਾ ਹੁਣ।
ਹੂੰ। ਹੂੰ। ਹੂੰ।
ਮੈਂ ਇੰਨਾ ਟੁੱਟ ਚੁੱਕਿਆ ਹਾਂ, ਤੇਰੇ ਤੋਂ ਨਹੀਂ ਜੁੜਨਾ ਹੁਣ।
ਹੂੰ। ਹੂੰ।
ਪਿੱਛੋਂ ਆਵਾਜ਼ ਨਾ ਮਾਰੀਂ ਤੂੰ, ਮੈਂ ਪਿੱਛੇ ਨਹੀਂ ਮੁੜਨਾ ਹੁਣ, ਇੱਦਾਂ ਪੱਥਰ ਹੋ ਜਾਣਾ ਏ, ਕਿਸੇ ਤੋਂ ਵੀ ਨਹੀਂ ਭੁਰਨਾ ਹੁਣ, ਪਾਣੀ ਵਾਂਗ ਹੀ ਰੁੜਨਾ ਹੁਣ, ਪਾਣੀ ਵਾਂਗ ਹੀ ਰੁੜਨਾ ਹੁਣ।
ਜੀ। ਹੂੰ। ਜੀ। ਹੂੰ। ਜੀ, ਤੇ ਬਹੁਤ ਅੱਛੀ ਤੁਸੀਂ ਆਪਣੀ ਕਵਿਤਾ ਸਾਡੇ ਦਰਸ਼ਕਾਂ ਦੇ ਰੂਬਰੂ ਕੀਤੀ ਹੈ। ਤੇ ਜੇ ਗੱਲ ਕੀਤੀ ਜਾਵੇ ਤੁਹਾਡੀ ਲੇਖਣੀ ਦੀ ਤਾਂ ਅਸੀਂ ਇਹ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹਾਂਗੇ ਕਿ ਕਿਸ ਵਿਧਾ ਵਿੱਚ ਤੁਸੀਂ ਸਾਹਿਤ ਦੀ ਸਿਰਜਣਾ ਕਰਦੇ ਹੋ?
ਸਭ ਤੋਂ ਪਹਿਲਾਂ ਮੈਂ ਲਿਖਦਾ ਸੀ, ਸੰਭਾਲ ਲੈਂਦਾ ਸੀ, ਮਤਲਬ ਕਦੇ ਸ਼ੋਅ ਨਹੀਂ ਸੀ ਕੀਤਾ ਕਿ ਮੈਂ ਵੀ ਲਿਖਦਾ।
ਹੂੰ। ਹੂੰ।
ਫਿਰ ਜਨਾਬ ਮਹਿੰਦਰ ਸਾਥੀ ਜੀ ਗਜ਼ਲ ਗੋ ਮੋਗੇ ਤੋਂ, ਕਰੋਨਾ ਦੇ ਟਾਈਮ 'ਚ ਵਿਛੋੜਾ ਦੇ ਗਏ ਉਹ, ਉਹਨਾਂ ਤੋਂ ਮੈਂ ਗਜ਼ਲ ਦੀ ਵਿਧਾ ਬਾਰੇ ਬਹੁਤ ਬਰੀਕੀਆਂ ਸਿੱਖੀਆਂ।
ਜੀ। ਹੂੰ।
ਉਹਨਾਂ ਨੇ ਮੈਨੂੰ ਗਜ਼ਲ ਵੱਲ ਹੀ ਤੋਰਿਆ, ਉਹਨਾਂ ਨੇ ਮੈਨੂੰ ਕਿਤਾਬਾਂ ਦੱਸੀਆਂ, ਇਹ ਪੜ੍ਹੋ, ਇੱਦਾਂ ਪੜ੍ਹੋ।
ਜੀ। ਹੂੰ। ਹੂੰ।
ਉਹਨਾਂ ਨੂੰ ਮੈਂ ਕਾਫੀ ਉਹਨਾਂ ਤੋਂ ਸਿੱਖਿਆ ਵੀ, ਉਹਨਾਂ ਨੂੰ ਪੜ੍ਹਿਆ ਵੀ, ਸੁਣਿਆ ਵੀ।
ਹੂੰ। ਜੀ।
ਉਸ ਤੋਂ ਬਾਅਦ ਫਿਰ ਮੇਰੀਆਂ ਦੋ ਕਵਿਤਾਵਾਂ ਦੀਆਂ ਕਿਤਾਬਾਂ ਆਈਆਂ, ਉਹਦੇ ਵਿੱਚ ਖੁੱਲ੍ਹੀ ਕਵਿਤਾ ਔਰ ਕੁਛ ਕੁਛ ਅੰਸ਼ ਜਿਹੜੇ ਆ ਉਹ ਗਜ਼ਲ ਦੇ ਨਾਲ ਹੀ ਮੈਨੂੰ ਲੱਗਦਾ ਮੇਰੇ ਰਹਿਣਗੇ।
ਹੂੰ। ਹੂੰ।
ਬਸ ਇਹੀ ਤਿੰਨ ਕਿਤਾਬਾਂ ਮੈਂ ਹੁਣ ਤੱਕ ਕਰ ਸਕਿਆ।
ਜੀ, ਜ਼ਿਆਦਾਤਰ ਤੁਸੀਂ ਗਜ਼ਲ ਤੇ ਕਵਿਤਾ ਲਿਖਦੇ ਹੋ, ਹਨਾ?
ਹਾਂਜੀ।
ਤੇ ਇਸੇ ਤਰ੍ਹਾਂ ਜਿੱਦਾਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਵੀ ਸ਼ੁਰੂਆਤ ਤੁਸੀਂ ਮਿੰਨੀ ਕਹਾਣੀ ਤੋਂ ਕੀਤੀ, ਮਿੰਨੀ ਕਹਾਣੀ ਤੋਂ ਹੌਲੀ-ਹੌਲੀ ਸਫ਼ਰ ਕਵਿਤਾ ਗੱਲ ਵੱਲ ਗਿਆ ਤੇ ਫਿਰ ਤੁਸੀਂ ਹੌਲੀ-ਹੌਲੀ ਗਜ਼ਲ ਵੱਲ ਆ ਗਏ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਲਿਖਦੇ ਲਿਖਦੇ ਕਾਫੀ ਲੰਮਾ ਅਰਸਾ ਤੁਹਾਨੂੰ ਹੋ ਚੁੱਕਿਆ ਆ।
ਹਾਂਜੀ।
ਤੇ ਗੱਲ ਕੀਤੀ ਜਾਵੇ ਸੰਸਥਾਵਾਂ ਦੀ, ਹਨਾ, ਤੇ ਜਦੋਂ ਅਸੀਂ ਸਾਹਿਤ ਦੇ ਖੇਤਰ ਵਿੱਚ ਆਉਂਦੇ ਹਾਂ ਤਾਂ ਵੱਖ-ਵੱਖ ਸੰਸਥਾਵਾਂ ਦੇ ਨਾਲ ਜੁੜਨ ਦਾ ਮੌਕਾ ਵੀ ਮਿਲਦਾ ਹੈ। ਤੇ ਤੁਸੀਂ ਮੌਜੂਦਾ ਸਮੇਂ 'ਚ ਕਿਹੜੀਆਂ-ਕਿਹੜੀਆਂ ਸੰਸਥਾਵਾਂ ਨਾਲ ਮਿਲ ਕੇ ਸਾਹਿਤ ਦੀ ਸੇਵਾ ਕਰ ਰਹੇ ਹੋ?
ਸਭ ਤੋਂ ਪਹਿਲਾਂ ਮੈਂ ਸਾਹਿਤ ਵਿਚਾਰ ਮੰਚ ਮੋਗਾ ਨਾਲ ਜੁੜਿਆ ਰਿਹਾ।
ਜੀ।
ਹੁਣ ਜਿਹੜਾ ਮੇਰੇ ਜ਼ਿਆਦਾ ਨੇੜਲੇ ਰਿਸ਼ਤੇ ਨੇ ਉਹ ਸਾਹਿਤ ਸਭਾ ਜੀਰਾ ਨਾਲ ਹੈ, ਉਹਨਾਂ ਨਾਲ ਅਸੀਂ ਕੰਮ ਕਰਦੇ ਹਾਂ ਅਤੇ ਇਹ ਚੱਲਦਾ ਰਹਿੰਦਾ।
ਹੂੰ। ਹੂੰ। ਹੂੰ।
ਫਿਰ ਲੁਧਿਆਣੇ ਕੇਂਦਰੀ ਸਭਾ ਨਾਲ ਵੀ ਜੁੜੇ ਰਹੇ ਹਾਂ, ਉੱਥੇ ਵੀ ਜਾਈਦਾ।
ਹੂੰ। ਜੀ। ਤੇ ਕਾਫੀ ਅੱਛਾ ਲੱਗਦਾ ਹੈ ਜਦੋਂ ਸਾਡੇ ਨੌਜਵਾਨ ਵੀ ਤੁਹਾਨੂੰ ਦੇਖ ਕੇ ਮੋਟੀਵੇਟ ਹੁੰਦੇ ਆ ਕਿ ਵੀ ਅਸੀਂ ਵੀ ਕੁਛ ਨਾ ਕੁਛ ਵਧੀਆ ਲਿਖਣਾ ਹੈ ਤੇ ਇਸ ਪਾਸੇ ਤੁਰਨਾ, ਤੇ ਵਧੀਆ ਗੱਲ ਹੈ ਉਹ।
ਕਰਦੇ ਹਾਂ।
ਜੇ ਆਪਾਂ ਗੱਲ ਕਰੀਏ ਤੁਹਾਡੀ ਵਿਦੇਸ਼ ਦੀ, ਹੈ ਨਾ, ਤੇ ਪੰਜਾਬ ਦੀ ਧਰਤੀ ਤੋਂ ਉੱਠ ਕੇ ਵਿਦੇਸ਼ ਗਏ, ਉੱਥੇ ਜਾ ਕੇ ਤੁਸੀਂ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨੂੰ ਵੀ ਸੰਭਾਲਿਆ, ਕਾਫੀ ਸਟਰਗਲ ਕਰਨਾ ਪੈਂਦਾ ਨਵੀਂ ਜਗ੍ਹਾ ਤੇ ਜਾ ਕੇ, ਕਹਿੰਦੇ ਹੁੰਦੇ ਵੀ ਜ਼ੀਰੋ ਤੋਂ ਸਫ਼ਰ ਸ਼ੁਰੂ ਕਰਨਾ ਪੈਂਦਾ ਇਨਸਾਨ ਨੂੰ।
ਹਾਂਜੀ। ਹਾਂਜੀ। ਬਿਲਕੁਲ ਜੀ।
ਉਹਦੇ ਨਾਲ ਨਾਲ ਆਪਣੇ ਸਾਹਿਤਿਕ ਸਫ਼ਰ ਨੂੰ ਵੀ ਤੁਸੀਂ ਬਰਕਰਾਰ ਰੱਖਿਆ, ਤੇ ਕਿਹੜੀਆਂ-ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ ਉੱਥੇ ਜਾ ਕੇ?
ਨਹੀਂ, ਔਕੜਾਂ ਤਾਂ ਕੋਈ ਬਹੁਤੀਆਂ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਜੇ ਤੁਸੀਂ ਸਮਾਂ ਕੱਢਣਾ ਹੈ ਤਾਂ ਸਮਾਂ ਮਿਲ ਹੀ ਜਾਂਦਾ ਹੈ ਕਿਸੇ ਵੀ ਕੰਮ ਨੂੰ ਕਰਨ ਲਈ।
ਹੂੰ। ਹੂੰ। ਜੀ।
ਉੱਥੇ ਪੜ੍ਹਨ ਲਈ ਸਮਾਂ ਪਹਿਲਾਂ ਇੱਕ ਸਾਲ ਨਹੀਂ ਮਿਲਿਆ, ਉਸ ਤੋਂ ਬਾਅਦ ਬਹੁਤ ਸੋਹਣਾ ਸਮਾਂ ਨਿਕਲਦਾ ਰਿਹਾ।
ਹੂੰ। ਹੂੰ। ਹੂੰ।
ਹੁਣ ਵੀ ਮੈਂ ਆਪਣੇ ਕੰਮ ਦੇ ਨਾਲ ਨਾਲ ਇੱਕ ਦੋ ਦਿਨ ਹਫ਼ਤੇ ਦੇ ਵਿੱਚ ਪੜ੍ਹਨਾ ਹੀ ਹੁੰਦਾ ਔਰ ਲਿਖਣ ਪੜ੍ਹਨ ਵਾਲੇ ਦੋਸਤਾਂ ਨੂੰ ਮਿਲਣਾ ਹੀ ਹੁੰਦਾ।
ਜੀ। ਜੀ।
ਹਾਂਜੀ।
ਤੇ ਕਾਫੀ ਅ, ਲੰਮਾ ਅਰਸਾ ਹੋ ਗਿਆ ਤੁਹਾਨੂੰ ਸਾਹਿਤ ਦੇ ਖੇਤਰ ਦੇ ਵਿੱਚ ਵਿਚਰਦਿਆਂ ਹੋਇਆਂ, ਤੇ ਕਹਿੰਦੇ ਹੁੰਦੇ ਵੀ ਇੱਕ ਮਾਂ ਵਾਂਗੂ ਸਾਰੀਆਂ ਕਵਿਤਾਵਾਂ ਵੀ, ਜਿੱਦਾਂ ਇੱਕ ਮਾਂ ਲਈ ਬੱਚੇ ਸਾਰੇ ਬਰਾਬਰ ਹੁੰਦੇ ਨੇ, ਇਸੇ ਤਰ੍ਹਾਂ ਕਵਿਤਾਵਾਂ ਵੀ ਇੱਕ ਲੇਖਕ ਲਈ ਸਾਰੀਆਂ ਇਕੁਅਲ ਹੁੰਦੀਆਂ ਨੇ, ਹਨਾ?
ਹਾਂਜੀ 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 ਹਾਂਜੀ
ਪਰ ਫਿਰ ਵੀ ਕਈ ਨਾ ਕਈ ਵਾਰੀ ਹੋ ਜਾਂਦਾ ਕਿ ਕੋਈ ਕਵਿਤਾ ਸਾਡੇ ਜ਼ਿਹਨ ਦੇ ਵਿੱਚ ਜ਼ਿਆਦਾ ਘਰ ਕਰ ਜਾਂਦੀ ਆ, ਸਾਡੇ ਦਿਲ ਦੇ ਬਹੁਤ ਕਰੀਬ ਹੁੰਦੀ ਆ। ਅਸੀਂ ਚਾਹੁੰਦੇ ਹਾਂ ਵੀ ਉਹ ਵੀ ਸਾਡੇ ਦਰਸ਼ਕਾਂ ਦੇ ਜ਼ਰੂਰ ਰੂਬਰੂ ਕੀਤੀ ਜਾਵੇ।
ਹਾਂਜੀ ਜ਼ਰੂਰ। ਗਜ਼ਲ ਚੋਂ ਹੀ ਕੁਛ ਸ਼ੇਰ ਨੇ, ਮੇਰੀ ਗਜ਼ਲ ਮਨ ਦੇ ਬਹੁਤ ਨੇੜੇ ਆ।
ਜੀ।
ਕੁਝ ਦਿਨਾਂ ਦੇ ਬੀਤ ਜਾਣ ਤੇ ਹੋ ਜਾਂਦਾ ਸੀ ਭੀੜਾ ਏ, ਕੁਝ ਦਿਨਾਂ ਦੇ ਬੀਤ ਜਾਣ ਤੇ ਹੋ ਜਾਂਦਾ ਸੀ ਭੀੜਾ ਏ, ਯਾਰ ਮੇਰੇ ਦਾ ਛੱਲਾ ਬਦਲਦਾ ਸੀ ਆਕਾਰ ਵੀ।
ਹੂੰ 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 ਹੂੰ
ਉਸਨੇ ਹੀ ਤਾਂ ਸਿਖਾਇਆ ਕਿ ਢਾਲ ਇੱਥੇ ਨਾ ਰੱਖੀ, ਉਸਨੇ ਹੀ ਤਾਂ ਸਿਖਾਇਆ ਕਿ ਢਾਲ ਇੱਥੇ ਨਾ ਰੱਖੀ, ਤੇ ਉਹੀ ਹੁਣ ਕਰ ਰਿਹਾ ਹੈ ਜਾਨਲੇਵਾ ਵਾਰ ਵੀ।
ਹੂੰ ਹੂੰ ਕਿ ਟਾਲ ਇੱਥੇ ਤੇ ਨਾ ਰੱਖ। ਹੂੰ ਹੂੰ
ਪਿਆਰ ਤੋਂ ਜੇ ਪਾਰ ਜਾਣਾ ਇਸ ਦਾ ਕੋਈ ਰਾਹ ਨਹੀਂ, ਪਿਆਰ ਤੋਂ ਜੇ ਪਾਰ ਜਾਣਾ ਇਸ ਦਾ ਕੋਈ ਰਾਹ ਨਹੀਂ, ਇਸ ਦੇ ਅੰਦਰ ਹੀ ਹੁੰਦਾ ਹੈ ਇਸ ਦਾ ਪਰਲਾ ਪਾਰ ਵੀ, ਇਸ ਦੇ ਅੰਦਰ ਹੀ ਹੁੰਦਾ ਹੈ ਇਸ ਦਾ ਪਰਲਾ ਪਾਰ ਵੀ।
ਹੂੰ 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 ਜੀ। ਹੂੰ ਪਾਰ ਵੀ ਜੀ। ਹੂੰ ਪਰ ਵੀ ਜੀ। ਅ, ਜੇ ਗੱਲ ਕੀਤੀ ਜਾਵੇ ਸਾਹਿਤ ਦੀ ਤਾਂ ਬਹੁਤ ਸਾਰੇ ਜਿਹੜੇ ਸਾਡੇ ਲੇਖਕ ਨੇ ਉਹ ਸਾਹਿਤਿਕ ਸਰੋਕਾਰਾਂ ਦੀ ਗੱਲ ਕਰਦੇ ਨੇ, ਸਮਾਜਿਕ ਸਰੋਕਾਰਾਂ ਦੀ ਗੱਲ ਕਰਦੇ ਨੇ। ਅ, ਤੁਸੀਂ ਇਸ ਗੱਲ ਨਾਲ ਕਿੰਨੇ ਕੁ ਸਹਿਮਤ ਹੋ?
ਇਸ ਵਿੱਚ ਇੱਦਾਂ ਜੀ, ਸਾਹਿਤ ਮੈਨੂੰ ਸਾਹਿਤ ਉਹ ਜ਼ਿਆਦਾ ਚੰਗਾ ਲੱਗਦਾ ਜੋ ਮਨ ਦੇ ਨੇੜੇ ਆ।
ਹੂੰ ਹੂੰ
ਬਹੁਤ ਇੱਦਾਂ ਹੁੰਦਾ ਲੋਕ ਸਾਹਿਤ, ਸਾਹਿਤ ਸਰੋਕਾਰਾਂ ਦੀ ਬਹੁਤ ਗੱਲ ਹੁੰਦੀ ਆ, ਪਰ ਮੈਨੂੰ ਉਹੀ ਕਵਿਤਾ, ਉਹੀ ਕਹਾਣੀ, ਉਹੀ ਨਾਵਲ ਜ਼ਿਆਦਾ ਚੰਗਾ ਲੱਗਦਾ ਜਿਹੜਾ ਮਨ ਦੀ ਗੱਲ ਕਰਦਾ ਹੋਵੇ, ਜੋ ਮਨ ਦੇ ਨੇੜੇ ਹੋਵੇ।
ਹੂੰ ਜੀ। ਹੂੰ ਜੀ। ਤੇ ਕੋਈ ਸਾਹਿਤਿਕ ਸਫ਼ਰ ਦੇ ਦੌਰਾਨ ਕਈ ਸ ਬਹੁਤ ਸਾਰੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜ਼ਿੰਦਗੀ ਦੇ ਵਿੱਚ, ਕਈ ਸਾਹਿਤਿਕ ਹੁੰਦੀਆਂ ਨੇ, ਕਈ ਪਰਿਵਾਰਕ ਹੁੰਦੀਆਂ ਨੇ, ਕਈ ਫਰੈਂਡ ਸਰਕਲ ਦੇ ਵਿੱਚ ਹੁੰਦੇ ਨੇ। ਕੋਈ ਅਜਿਹੀ ਯਾਦ ਜੋ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੋ?
ਨਹੀਂ, ਇਸ ਦੇ ਵਿੱਚ ਮੈਨੂੰ ਸਭ ਤੋਂ ਚੰਗਾ ਜੋ ਲੱਗਦਾ ਹੈ ਕਿ ਮੈਂ ਉੱਥੇ ਵੀ ਪਹੁੰਚਿਆ ਹੁੰਦਾ ਜਿੱਥੇ ਮੈਂ ਐਕਚੁਅਲੀ 'ਚ ਸਰੀਰ ਦੇ ਰੂਪ ਵਿੱਚ ਗਿਆ ਵੀ ਨਹੀਂ ਹੁੰਦਾ, ਮੇਰੀ ਕਵਿਤਾ ਗਈ ਹੁੰਦੀ ਆ, ਮੇਰੀ ਕੋਈ ਮਿੰਨੀ ਕਹਾਣੀ ਗਈ ਹੁੰਦੀ ਆ, ਤਾਂ ਮੈਨੂੰ ਉਹ ਚੀਜ਼ਾਂ ਬਹੁਤ ਚੰਗੀਆਂ ਲੱਗਦੀਆਂ।
ਹੂੰ ਜੀ। ਜੀ। ਹੂੰ
ਜਦੋਂ ਮੈਨੂੰ ਕੋਈ ਦੋਸਤ ਆ ਕੇ ਮਿਲਦਾ ਔਰ ਉਹ ਮੈਨੂੰ ਕਹਿੰਦਾ ਕਿ ਮੈਂ ਤਾਂ ਤੇਰੀ ਕਵਿਤਾ ਬੜੀ ਪਹਿਲਾਂ ਦੀ ਪੜ੍ਹੀ ਆ, ਮੈਂ ਤੈਨੂੰ ਜਾਣਦਾ, ਔਰ ਮੈਂ ਉਹਨਾਂ ਨੂੰ ਜਾਣਦਾ ਵੀ ਨਹੀਂ ਹੁੰਦਾ।
ਹੂੰ ਹੂੰ
ਇਹ ਸਭ ਤੋਂ ਮੈਨੂੰ ਪਿਆਰੀ ਗੱਲ ਲੱਗਦੀ ਹੈ ਸਾਹਿਤ ਦੀ ਕਿ ਜਿੱਥੇ ਮੈਂ ਨਹੀਂ ਵੀ ਜਾ ਸਕਦਾ ਉੱਥੇ ਮੇਰਾ ਸਾਹਿਤ ਪਹੁੰਚ ਜਾਂਦਾ।
ਜੀ। ਹੂੰ ਪਹੁੰਚ ਜਾਂਦਾ ਜੀ, ਬਿਲਕੁਲ। ਅ, ਜਿੱਦਾਂ ਤੁਸੀਂ ਜ਼ਿਕਰ ਕੀਤਾ ਵੀ ਮੈਂ ਨਹੀਂ ਪਹੁੰਚ ਸਕਦਾ ਪਰ ਮੇਰਾ ਸਾਹਿਤ ਪਹੁੰਚ ਜਾਂਦਾ, ਇਸੇ ਤਰ੍ਹਾਂ ਅਸੀਂ ਫਿਊਚਰ ਦੀ ਵੀ ਗੱਲ ਕਰਾਂਗੇ ਅ, ਕਿ ਆਉਣ ਵਾਲੇ ਸਮੇਂ ਦੇ ਵਿੱਚ ਦਰਸ਼ਕਾਂ ਦੇ ਕੋਲ ਕੀ ਕੀ ਪਹੁੰਚਣ ਵਾਲਾ ਹੈ, ਕੀ ਝੋਲੀ ਪਾ ਰਹੇ ਹੋ ਉਹਨਾਂ ਦੇ?
ਹਾਂਜੀ ਹਾਂਜੀ, ਮੈਂ ਇੱਕ ਨੋਵਲ 'ਤੇ ਕੰਮ ਕਰ ਰਿਹਾ ਅਤੇ ਤਕਰੀਬਨ ਮੈਨੂੰ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ ਮੈਂ ਉਹਦੀ ਕਹਾਣੀ ਨੂੰ ਉਧੇੜ ਬੁਣ ਕਰ ਰਿਹਾ, ਅਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਉਹ ਨਾਵਲ ਜਲਦੀ ਦਰਸ਼ਕਾਂ ਦੀ ਝੋਲੀ 'ਚ ਹੋਵੇਗਾ।
ਜੀ। ਜੀ। ਹੂੰ ਝੋਲੀ 'ਚ ਹੋਵੇਗਾ ਜੀ, ਬਿਲਕੁਲ। ਅ, ਅਕਸਰ ਹੀ ਅਸੀਂ ਦੇਖਦੇ ਹਾਂ ਕਿ ਵੀ ਕਈ ਵਾਰੀ ਅਸੀਂ ਕੁਛ ਨਾ ਕੁਛ ਜਦੋਂ ਸਮਾਜ ਵਿੱਚੋਂ ਵਿਚਰਦੇ ਹਾਂ, ਵੇਖਦੇ ਹਾਂ, ਉਹਨਾਂ ਚੀਜ਼ਾਂ ਨੂੰ ਲੈ ਕੇ ਹੀ ਅਸੀਂ ਸਾਹਿਤ ਦੀ ਸਿਰਜਣਾ ਕਰਦੇ ਹਾਂ, ਕੀ ਤੁਹਾਨੂੰ ਲੱਗਿਆ ਕਿ ਹੁਣ ਤੱਕ ਜੋ ਤੁਸੀਂ ਸਾਹਿਤ ਦੀ ਸਿਰਜਣਾ ਕੀਤੀ ਹੈ, ਕਿਤੇ ਨਾ ਕਿਤੇ ਉਹ ਸਮਾਜ ਨੂੰ ਕੁਝ ਵਧੀਆ ਦੇਣ ਲਈ ਤੁਸੀਂ ਕਾਮਯਾਬ ਹੋ- ਹੋਏ ਹੋ?
ਹਾਂਜੀ ਹਾਂਜੀ। ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਸਮਾਜ ਆਪਣੇ ਆਪ ਦੇ ਵਿੱਚ ਹੀ ਸ਼ੀਸ਼ਾ, ਕੋਈ ਕਿਸੇ ਤੋਂ ਕੁਛ ਸਿੱਖ ਨਹੀਂ ਸਕਦਾ।
ਹੂੰ ਹੂੰ
ਇਹ ਇਸ ਤਰ੍ਹਾਂ ਦੀ ਗੱਲ ਹੈ ਕਿ ਜਿੰਨੀ ਦੇਰ ਤੱਕ ਮੈਂ ਮੰਨਾਂਗਾ ਨਹੀਂ ਗਾ ਕਿਸੇ ਨੂੰ ਕਿ ਇਹ ਗਲਤ ਆ, ਤੇ ਮੈਂ ਉਹ ਠੀਕ ਨਹੀਂ ਕਰਾਂਗਾ।
ਹੂੰ ਜੀ।
ਮੇਰਾ ਕੰਮ ਆ ਜੋ ਮੈਨੂੰ ਲੱਗਦਾ ਕਿ ਇਸ ਲਈ ਮੈਨੂੰ ਲਿਖਣਾ ਚਾਹੀਦਾ, ਜਿਹੜੀ ਚੀਜ਼ ਮੇਰੇ ਮਨ ਨੂੰ ਠੋਕਰ ਦਿੰਦੀ ਆ ਮੈਂ ਉਹ ਲਿਖਦਾ।
ਹੂੰ ਹੂੰ ਹੂੰ
ਜੇ ਕਿਸੇ ਇੱਕ ਬੰਦੇ ਨੂੰ ਵੀ ਉਹ ਠੋਕਰ ਦਿੰਦੀ ਆ, ਜੇ ਕਿਸੇ ਇੱਕ ਬੰਦੇ ਨੂੰ ਵੀ ਉਹ ਚੰਗੀ ਲੱਗਦੀ ਆ, ਤਾਂ ਇਹ ਮੇਰੇ ਲਈ ਬਹੁਤ ਵੱਡੀ ਗੱਲ ਆ।
ਹੂੰ ਹੂੰ ਜੀ, ਜਿਸ ਤਰ੍ਹਾਂ ਕਹਿੰਦੇ ਹੁੰਦੇ ਵੀ ਤਾਰੀਫਾਂ ਤਾਂ ਬਹੁਤ ਹੋ ਜਾਂਦੀਆਂ ਆ ਕਈ ਵਾਰੀ ਜਦੋਂ ਅਸੀਂ ਲਿਖਦੇ ਹਾਂ, ਕਈ ਵਾਰੀ ਕਿਸੇ ਨਾ ਕਿਸੇ ਆਲੋਚਨਾ ਦਾ ਸਾਹਮਣਾ ਵੀ ਕਰਨਾ ਪੈਂਦਾ, ਕਈ ਵਾਰੀ ਕੋਈ ਨਾ ਕੋਈ ਤੁਹਾਡੀ ਛੋਟੀ-ਮੋਟੀ ਗਲਤੀ ਵੀ ਕੱਢ ਦਿੰਦਾ, ਆਹ ਚੀਜ਼ ਇੱਦਾਂ ਨਹੀਂ ਇੱਦਾਂ। ਕਦੀ ਇਸ ਤਰ੍ਹਾਂ ਵੀ ਹੋਇਆ?
ਇਹ ਵਧੀਆ ਗੱਲ ਹੈ।
ਕਿਉਂਕਿ ਉਹ ਚੀਜ਼ ਤੋਂ ਅਸੀਂ ਸਿੱਖਦੇ ਬਹੁਤ ਕੁਛ ਹਾਂ, ਹਨਾ? ਜੇ ਦੇਖਿਆ ਜਾਵੇ ਤਾਂ ਵੀ ਕਦੀ ਆਲੋਚਨਾ ਦਾ ਸਾਹਮਣਾ ਕਰਨਾ ਪਿਆ?
ਇਹ ਵੀ ਬਹੁਤ, ਹਾਂਜੀ ਹਾਂਜੀ, ਆਲੋਚਨਾ ਦਾ ਸਾਹਮਣਾ ਜੇ ਮੈਂ ਸੁਣਾਂਗਾ ਤਾਂ ਮੈਨੂੰ ਕਰਨਾ ਹੀ ਪਊਗਾ।
ਜੀ।
ਜੇ ਮੈਂ ਉਹਨੂੰ ਪੋਜ਼ੀਟਿਵਲੀ ਨਹੀਂ ਲਊਂਗਾ ਤਾਂ ਇੱਦਾਂ ਹੋਊਗਾ ਕਿ ਕੋਈ ਮੈਨੂੰ ਨਹੀਂ ਦੱਸੂਗਾ ਕਿ ਇੱਦਾਂ ਬਹੁਤ ਦੋਸਤ ਹੈਗੇ ਆ ਜਿਹੜੇ ਮੇਰੇ ਤੋਂ ਪਹਿਲਾਂ ਦੇ ਲਿਖ ਪੜ੍ਹ ਰਹੇ ਆ, ਉਹ ਮੈਨੂੰ ਬਹੁਤ ਦੱਸਦੇ ਰਹਿੰਦੇ ਆ, ਇਹ ਟੋਕ ਵੀ ਦਿੰਦੇ ਆ ਕਿ ਇਹ ਤੇਰਾ ਸਹੀ ਨਹੀਂ, ਇਹਨੂੰ ਠੀਕ ਕਰ।
ਹੂੰ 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 ਜੀ। ਹਾਂ ਹਾਂ
ਔਰ ਇਹ 'ਚ ਮੈਨੂੰ ਲੱਗਦਾ ਕਿ ਇਹ ਚੰਗੀ ਗੱਲ ਆ ਕਿ ਉਹ ਆਪਣਾ ਸਮਾਂ ਮੇਰੀ ਕਵਿਤਾ ਲਈ ਕੱਢਦੇ ਆ।
ਹਾਂ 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 ਜੀ, ਵਧੀਆ ਲੱਗਦਾ ਹੈ ਕਿ ਜਦੋਂ ਕੋਈ ਦੇਖ ਕੇ ਸਾਡੀ ਕੋਈ ਨਾ ਕੋਈ ਨੁਕਤਾਚੀਨੀ ਕਰੇਗਾ ਤਾਂ ਅਸੀਂ ਹੋਰ ਜਿਹੜੇ ਆ ਕਿ ਤਰਾਸ਼ੇ ਜਾਂਦੇ ਹਾਂ, ਹੋਰ ਪਰਫੈਕਟ ਲਿਖਣ ਦੀ ਕੋਸ਼ਿਸ਼ ਕਰਦੇ ਹਾਂ।
ਕਿ
ਅ, ਗੱਲ ਕੀਤੀ ਜਾਵੇ ਸਾਹਿਤਿਕ ਮਾਹੌਲ ਦੀ ਤਾਂ ਅੱਜ ਕੱਲ੍ਹ ਜੇ ਸੋਸ਼ਲ ਮੀਡੀਆ 'ਤੇ ਦੇਖਿਆ ਜਾਵੇ, ਪਹਿਲਾਂ ਹੁੰਦਾ ਸੀ ਵੀ ਕਵਿਤਾ ਲਿਖਣੀ ਆ, ਗਜ਼ਲ ਲਿਖਣੀ ਆ, ਉਹ ਇੱਕ ਅਦਾਰੇ ਨੂੰ ਭੇਜਣੀ ਆ, ਉੱਧਰੋਂ ਪ੍ਰੂਫ ਚੈੱਕ ਹੋਣੇ ਆ, ਉਸ ਤੋਂ ਬਾਅਦ ਸਾਨੂੰ ਉਹ ਪ੍ਰਵਾਨਗੀ ਮਿਲਦੀ ਆ ਛਾਪਣ ਦੀ ਜਾਂ ਨਹੀਂ। ਪਰ ਅੱਜ ਦੇਖਿਆ ਜਾਵੇ ਸੋਸ਼ਲ ਮੀਡੀਆ ਦਾ ਯੁੱਗ ਹੈ, ਹਰ ਰਾਈਟਰ ਹੈ, ਲਿਖਦਾ ਹੈ, ਪੋਸਟ ਕਰ ਦਿੰਦਾ ਹੈ।
ਹਾਂਜੀ,
ਤੇ ਸੋਸ਼ਲ ਮੀਡੀਆ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਇਸ ਤਰ੍ਹਾਂ ਹੁੰਦਾ ਜੀ, ਕੋਈ ਵੀ ਚੀਜ਼ ਆ ਨਾ, ਉਹ ਪੂਰੀ ਚੰਗੀ ਨਹੀਂ ਹੁੰਦੀ, ਪੂਰੀ ਮਾੜੀ ਨਹੀਂ ਹੁੰਦੀ।
ਹੂੰ ਹੂੰ ਜੀ।
ਦੁੱਧ ਅਸੀਂ ਪੀਂਦੇ ਹਾਂ, ਹੁਣ ਜੇ ਮੈਂ ਸਾਰਾ ਦਿਨ ਦੁੱਧ ਪੀ ਜਾਊਂਗਾ ਤਾਂ ਮੈਂ ਬਿਮਾਰ ਹੋ ਜਾਊਂਗਾ, ਜੇ ਮੈਂ ਨਹੀਂ ਪੀਊਂਗਾ ਮੈਂ ਫਿਰ ਵੀ ਬਿਮਾਰ ਹੋ ਜਾਊਂਗਾ।
ਹਾਂ ਹਾਂ ਜੀ। ਹਾਂ
ਇਸ ਤਰ੍ਹਾਂ ਹੀ ਸੋਸ਼ਲ ਮੀਡੀਆ, ਉਹਦੇ ਬਹੁਤ ਚੰਗੇ ਪੱਖ ਵੀ ਆ ਅਤੇ ਮਾੜੇ ਵੀ ਆ।
ਹਾਂ ਜੀ।
ਮੈਨੂੰ ਤਾਂ ਇੱਦਾਂ ਲੱਗਦਾ ਹੁੰਦਾ ਕਿ ਮਾੜੇ ਪੱਖ ਬਾਰੇ ਗੱਲ ਹੀ ਨਾ ਕਰਕੇ ਮੈਂ ਚੰਗੇ ਬਾਰੇ ਕਰਾਂ।
ਕਰਾਂ, ਬਿਲਕੁਲ।
ਮੈਨੂੰ ਇਹ ਵਧੀਆ ਲੱਗਦਾ ਸੋਸ਼ਲ ਮੀਡੀਆ ਤੋਂ ਕਿ ਹੁਣ ਕਿਸੇ ਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ ਰਹੀ।
ਜੀ।
ਜੇ ਕੋਈ ਚੰਗਾ ਲਿਖਦਾ ਤਾਂ ਉਹ ਆਪਣੇ ਆਪ ਹੀ ਸਾਹਮਣੇ ਆ ਜਾਂਦਾ ਸੋਸ਼ਲ ਮੀਡੀਆ ਦੇ ਰੂਪ 'ਚ, ਚਾਹੇ ਉਹ ਇੰਸਟਾਗ੍ਰਾਮ ਆ, ਚਾਹੇ ਉਹ ਫੇਸਬੁੱਕ ਆ।
ਹੂੰ ਜੀ। ਹੂੰ ਜੀ, ਬਿਲਕੁਲ। ਤੇ ਸੰਧੂ ਸਾਹਿਬ, ਅਸੀਂ ਚਾਹੁੰਦੇ ਹਾਂ ਵੀ ਤੁਹਾਡੀ ਇੱਕ ਅੱਧੀ ਜਿਹੜੀ ਰਚਨਾ ਆ ਉਹ ਹੋਰ ਦਰਸ਼ਕਾਂ ਦੇ ਰੂਬਰੂ ਕੀਤੀ ਜਾਵੇ, ਕਿਉਂਕਿ ਸਾਹਿਤਿਕ ਮਾਹੌਲ ਦੇ ਵਿੱਚ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਵੱਧ ਤੋਂ ਵੱਧ ਜਿਹੜੀਆਂ ਰਚਨਾਵਾਂ ਨੇ ਆਪਣੇ ਪਾਠਕਾਂ ਦੇ, ਆਪਣੇ ਦਰਸ਼ਕਾਂ ਦੇ ਜਿਹੜੀਆਂ ਆ ਕਿ ਰੂਬਰੂ ਕੀਤੀਆਂ ਜਾਣ।
ਹਾਂਜੀ, ਮੈਂ ਛੋਟੀ ਜੀ ਹਾਂਜੀ ਜ਼ਰੂਰ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਜ਼ਮ ਸੁਣਾਉਣਾ।
ਜੀ। ਜੀ।
ਅੱਜ ਮੈਂ ਮਾਂ ਬਾਰੇ ਲਿਖੀ ਆਪਣੀ ਨਜ਼ਮ ਮਾਂ ਨੂੰ ਸੁਣਾਈ।
ਹੂੰ ਜੀ।
ਕਵਿਤਾ ਵਿਚਲੇ ਕਿੰਨੇ ਹੀ ਬਿੰਬ, ਪ੍ਰਤੀਕ, ਸ਼ਬਦ ਸਾਰੇ ਸੌਖੇ ਕਰਕੇ ਸੁਣਾ ਦਿੱਤੇ।
ਹੂੰ ਹੂੰ ਹੂੰ
ਮਾਂ ਅੱਖਾਂ ਭਰ ਆਈ।
ਹੂੰ
ਕਵਿਤਾ ਮਾਂ ਨੂੰ ਸਮਝ ਆ ਗਈ, ਮੈਂ ਕਵੀ ਹੋ ਗਿਆ।
ਹੂੰ ਹੂੰ।
ਬਹੁਤ ਅੱਛਾ ਵੀ ਮਾਂ ਨੂੰ ਜਿਹੜੀ ਤੁਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਲਿਖੀ ਕਵਿਤਾ ਸੁਣਾਈ ਆ, ਮਾਂ ਨੇ ਸਮਝ ਲਈ ਤਾਂ ਪਤਾ ਲੱਗ ਗਿਆ ਵੀ ਬੱਚਾ ਕਵੀ ਬਣ ਗਿਆ ਹੈ, ਕਿ ਮਾਂ ਨੇ ਜਦੋਂ ਸਾਰਾ ਕੁਛ ਤੁਹਾਨੂੰ ਪਰਪੱਕ ਹੋਣ ਦਾ ਜਿਹੜਾ ਕਿ ਕਹਿ ਦਿੱਤਾ ਹੈ ਕਿ ਵੀ ਵਧੀਆ ਲੱਗਿਆ, ਹੈ ਨਾ।
ਕਿ ਹਾਂਜੀ, ਕਹਿ ਦਿੱਤਾ, ਹਾਂਜੀ,
ਤੇ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਪਰਿਵਾਰ ਦਾ ਜਿਹੜਾ ਸਾਥ ਹੈ ਉਹ ਹੋਣਾ ਬਹੁਤ ਜ਼ਰੂਰੀ ਆ। ਕਿਸੇ ਵੀ ਫੀਲਡ ਵਿੱਚ ਬੱਚਾ ਜਾਂਦਾ ਹੈ ਤੇ ਪਰਿਵਾਰ ਦਾ ਸਾਥ ਹੋਣਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਤੇ ਤੁਹਾਨੂੰ ਸਾਹਿਤਿਕ ਖੇਤਰ ਦੇ ਵੱਲ ਆਉਂਦਿਆਂ ਹੋਇਆਂ ਪਰਿਵਾਰ ਨੇ ਚਲੋ ਅੱਛਾ ਅ, ਤੁਹਾਨੂੰ ਸਹਿਯੋਗ ਮਿਲਿਆ ਦਾਦਾ ਜੀ ਵੱਲੋਂ, ਕੀ ਅੱਜ ਵੀ ਪਰਿਵਾਰ ਵੱਲੋਂ ਇਸੇ ਤਰ੍ਹਾਂ ਸਹਿਯੋਗ ਮਿਲ ਰਿਹਾ ਆ ਜਿਸ ਤਰ੍ਹਾਂ ਤੁਹਾਡੀ ਆਪਣੀ ਫ- ਅੱਜ ਫੈਮਿਲੀ ਹੋ ਗਈ ਹੈ, ਤੁਹਾਡੇ ਮਿਸਿਜ਼ ਹੈ?
ਹਾਂਜੀ, ਪਹਿਲਾਂ ਪਹਿਲਾਂ ਉਹਨਾਂ ਨੂੰ ਲੱਗਦਾ ਸੀਗਾ ਕਿ ਹੁਣ ਗ੍ਰੈਜੂਏਸ਼ਨ ਹੋ ਗਈ ਆ, ਜੋਬ ਲੱਗ ਗਈ ਆ, ਹੁਣ ਕੀ ਕਰਨਾ ਪੜ੍ਹ ਕੇ, ਕਿਉਂ ਪੜ੍ਹਦਾ ਰਹਿੰਦਾ।
ਹਾਂ। ਹਾਂ। ਹਾਂ।
ਪਰ ਹੁਣ ਉਹਨਾਂ ਨੂੰ ਚੰਗਾ ਲੱਗਦਾ ਜਦੋਂ ਪਾਠਕ ਪਿਆਰ ਕਰਦੇ ਆ, ਜਦੋਂ ਕਿਤੇ ਬਾਹਰ ਜਾਈਦਾ, ਦੋਸਤ ਮਿਲਦੇ ਆ, ਤਾਂ ਹੁਣ ਸਾਰੇ ਬਹੁਤ ਸਾਥ ਦਿੰਦੇ ਆ।
ਜੀ। ਹੂੰ। ਹੂੰ। ਜੀ। ਤੇ ਪਰਿਵਾਰ ਦੇ ਵਿੱਚ ਕੋਈ ਅ, ਕਿਸੇ ਹੋਰ ਨੂੰ ਵੀ ਇਸ ਤਰ੍ਹਾਂ ਸਾਹਿਤਿਕ ਚੇਟਕ ਲੱਗੀ ਤੁਹਾਡੇ ਵੱਲੋਂ ਦੇਖ ਕੇ ਕਿ ਨਹੀਂ ਹਜੇ?
ਨਹੀਂ, ਅਜੇ ਇਸ ਤਰ੍ਹਾਂ ਦਾ ਕੁਛ ਨਹੀਂ ਵਾਪਰਿਆ।
ਹਾਂ ਜੀ। ਅ, ਇਸੇ ਤਰ੍ਹਾਂ ਸੰਧੂ ਸਾਹਿਬ, ਮੇਰੇ ਜ਼ਿਹਨ 'ਚ ਇੱਕ ਹੋਰ ਗੱਲ ਆ ਰਹੀ ਸੀ। ਅਕਸਰ ਅਸੀਂ ਦੇਖਦੇ ਹਾਂ ਕਿ ਸਾਡੇ ਘਰ ਦਾ ਮਾਹੌਲ ਸਾਹਿਤਿਕ ਹੁੰਦਾ ਆ, ਬਹੁਤ ਸਾਰੀਆਂ ਸਾਡੇ ਘਰ ਦੇ ਵਿੱਚ ਕਿਤਾਬਾਂ ਵੀ ਹੁੰਦੀਆਂ ਨੇ, ਬਹੁਤ ਸਾਰੇ ਅਜਿਹੇ ਫੈਮਿਲੀ ਵੀ ਨੇ, ਅਜਿਹੇ ਪਰਿਵਾਰਾਂ ਨੂੰ ਅਸੀਂ ਵੇਖਦੇ ਹਾਂ ਕਿ ਜਿੱਥੇ ਅ, ਇੱਕ ਛੋਟੀ ਜਿਹੀ ਲਾਇਬ੍ਰੇਰੀ ਵੀ ਬਣਾਈ ਜਾਂਦੀ ਘਰ ਦੇ ਵਿੱਚ। ਕਿਤਾਬਾਂ ਤਾਂ ਹੁੰਦੀਆਂ ਨੇ, ਧੂੜ ਜੰਮ ਜਾਂਦੀ ਆ, ਅ, ਪਰ ਬੱਚੇ ਜਿਹੜੇ ਨੇ ਉਹ ਸਾਹਿਤ ਨਾਲ ਨਹੀਂ ਜੁੜਦੇ ਹੈਗੇ। ਉਸ ਬਾਰੇ ਤੁਸੀਂ ਕੀ ਕਹੋਗੇ?
ਮੈਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਕਿ ਜਿਹੜਾ ਆਪਣਾ ਧਿਆਨ ਆ ਉਹ ਕੁਦਰਤੀ ਆ।
ਹੂੰ।
ਕੁਛ ਬੱਚੇ ਗੇਮਾਂ ਵੱਲ ਚਲੇ ਜਾਂਦੇ ਆ, ਕੁਛ ਕਿਤਾਬਾਂ ਵੱਲ, ਕੁਛ ਪੜ੍ਹਨ ਵੱਲ ਬੜੇ ਵਧੀਆ ਨੰਬਰ ਲੈ ਕੇ ਆਉਂਦੇ ਆ।
ਹੂੰ। ਹੂੰ।
ਇਹ ਕੁਦਰਤੀ ਆ, ਠੀਕ ਆ, ਆਲਾ ਦੁਆਲਾ ਵੀ ਅਸਰ ਕਰਦਾ, ਪਰ ਜੇ ਤੁਹਾਡਾ ਇੱਕ ਪਰਸੈਂਟ ਆਪਣਾ ਧਿਆਨ ਹੋਊਗਾ ਫਿਰ ਹੀ ਆਲਾ ਦੁਆਲਾ ਅਸਰ ਕਰੂਗਾ।
ਹੂੰ। ਹੂੰ। ਜੀ।
ਜੇ ਨਹੀਂ ਧਿਆਨ ਤਾਂ ਮੈਨੂੰ ਨਹੀਂ ਲੱਗਦਾ ਕਿ ਚਾਹੇ ਆਪਾਂ ਕਿਤਾਬਾਂ ਵਿੱਚ ਹੀ ਕਿਉਂ ਨਾ ਰਹਿੰਦੇ ਹੋਈਏ।
ਹੂੰ।
ਮੈਂ ਬਹੁਤ ਦੋਸਤਾਂ ਨੂੰ ਦੇਖਿਆ ਕਿ ਉਹ ਲਾਇਬ੍ਰੇਰੀ 'ਚ ਕੰਮ ਕਰਦੇ ਆ, ਪਰ ਉਹ ਕਿਤਾਬਾਂ ਨਹੀਂ ਪੜ੍ਹਦੇ,
ਹੂੰ। ਬਿਲਕੁਲ ਹੋ ਜਾਂਦਾ। ਸਿਰਫ ਇੱਕ ਜੌਬ ਤੱਕ ਜਿਹੜਾ ਕੰਮ ਹੈ ਉਹਨਾਂ ਦਾ ਉਹ ਸੀਮਤ ਰਹਿ ਜਾਂਦਾ ਹੈਗਾ ਆ, ਲੇਕਿਨ ਸਾਹਿਤਿਕ ਮਾਹੌਲ ਦੇਖਿਆ ਜਾਵੇ ਤਾਂ ਉੱਧਰ ਧਿਆਨ ਨਹੀਂ ਦਿੰਦੇ ਉਹ।
ਸੀਮਿਤ ਰਹਿ ਜਾਂਦੇ।
ਅ, ਸੰਧੂ ਸਾਹਿਬ, ਗੱਲ ਕਰਾਂਗੇ ਜਾਂਦੇ ਜਾਂਦੇ ਸਾਡੀ ਨੌਜਵਾਨ ਪੀੜ੍ਹੀ ਦੀ, ਤੇ ਨੌਜਵਾਨ ਪ- ਕਿਉਂਕਿ ਤੁਸੀਂ ਵੀ ਕਾਫੀ ਯੰਗ ਹੋ ਹਜੇ, ਹੈ ਨਾ, ਸਾਡੇ ਨੌਜਵਾਨ ਸਾਹਿਤਕਾਰ ਹੋ, ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਸਾਹਿਤ ਵੱਲ ਪ੍ਰੇਰਿਤ ਕਰਨ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਇੰਨਾ ਵੱਡਾ ਤਾਂ ਹੈ ਨਹੀਂ ਕਿ ਕੋਈ ਮੈਸੇਜ ਦੇਵਾਂ, ਪਰ ਮੈਨੂੰ ਇਹ ਚੰਗਾ ਲੱਗਿਆ ਕਿ ਸੋਸ਼ਲ ਮੀਡੀਆ ਕਰਕੇ ਅੱਜ ਕੱਲ੍ਹ ਦੇ ਨੌਜਵਾਨ ਵੀ ਬਹੁਤ ਕਿਤਾਬਾਂ ਵੱਲ ਜੁੜੇ ਆ।
ਜੀ। ਹੂੰ। ਜੀ।
ਕਿਤਾਬ ਦੀ ਸਟੋਰੀ ਲਾਉਣਾ ਇੱਕ ਵਧੀਆ ਮਹਿਸੂਸ ਹੋਣ ਲੱਗ ਗਿਆ ਕਿ ਹਰ ਕੋਈ ਬੱਚਾ ਕਿਤਾਬ ਨੂੰ ਚਾਹੇ ਉਹ ਪੜ੍ਹੇ ਨਾ, ਪਰ ਉਹ ਦੇਖ ਕੇ ਉਹਦੀ ਸਟੋਰੀ ਜ਼ਰੂਰ ਲਾਉਂਦਾ।
ਹੂੰ। ਹੂੰ। ਹੂੰ।
ਇਹ ਇੱਕ ਚੰਗਾ ਮੈਸੇਜ ਆ ਕਿ ਸਾਡੇ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਕਿਤਾਬਾਂ ਨਾਲ, ਸਾਹਿਤ ਨਾਲ ਜੁੜ ਰਹੇ ਆ।
ਜੀ। ਹੂੰ। ਜੁੜ ਰਹੇ ਜੀ। ਸੋ ਸੰਧੂ ਸਾਹਿਬ, ਅੱਜ ਤੁਸੀਂ ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਸਾਡੇ ਸਟੂਡੀਓ 'ਚ ਆਏ ਤੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।